ਜੁਝਾਰ ਸਿੰਘ ਨੂੰ ਸਤਿ ਸ੍ਰੀ ਅਕਾਲ ਬੁਲਾ ਦੀ, ਉਹ ਆਂਹਦਾ ਮਾਸੀ ਦੇ ਜੋਰੇ ਨਹੀਂ ਠੀਕ ਆਉਂਦੇ ਹੈ, ਕੀ ਆਂਹਦਾ ਲੋਟ ਨਹੀਂ ਆਉਂਦੇ।
ਜੁਝਾਰ ਸਿੰਘ। ਆਹੋ।
ਹੋਰ
ਅੱਜ ਜਗਰਾਤਾ ਸ਼ਨੀਵਾਰ ਦਾਣਾ ਮੰਡੀ 'ਚ।
ਅੱਛਾ, ਹਮ ਹਮ ਆ ਕੇ ਪਹੁੰਚੋ।
ਹੁੰਮ ਹੁਮਾ ਕੇ ਪਹੁੰਚੋ।
ਉੱਥੇ ਬੀਜੀ ਅੱਜ।
ਹਾਂ, ਉਹ ਚਿੰਤਪੁਰਨੀ ਜੋਤ ਲੈਣ ਗਏ ਆ, ਜੋਤ ਲੈ ਕੇ ਆਉਣਗੇ।
ਚਿੰਤਪੁਰਨੀ ਜੋਤ ਲੈਣ ਗਏ ਆ। ਭਾਈ ਮਿੱਤਰੋ, ਜਿਹੜੀ ਆਫਰ ਅੱਜ ਲੱਗ ਗਈ ਸ਼ਨੀਵਾਰ ਨੂੰ, ਥੋੜਾ ਜਿਹਾ ਬਚਿਆ ਖੁਚਿਆ ਮਾਲ, ਰੇਟ ਘੱਟ ਹੈ ਤੇ ਪਰ ਕੁਆਲਿਟੀ ਇੰਨੀ ਵੀ ਮਾੜੀ ਨਹੀਂ ਹੋਈ ਹਲੇ ਵੀ ਜਾਨੀ ਸਹੀ ਪਿਆ। ਕੱਲ ਨੂੰ ਐਤਵਾਰ ਆ ਬਾਹੂਆਂ ਦੇ, ਕੱਲ ਨੂੰ ਬੰਦ ਕਰਨੀ ਪੈਣੀ ਹੈ ਦੁਕਾਨ। ਕੱਲ ਤੋਂ ਪਹਿਲਾਂ ਅੱਜ ਸ਼ਨੀਵਾਰ ਨੂੰ ਲੈ ਜਾਓ।
ਹਾਂ ਤੇ ਪਰ ਹਾਂ
ਤੇ ਛੋਲੀਆ ਛੋਲੀਆ ਹੋ ਗਈ, ਦੇਖ ਇੱਧਰ ਛੋਲੀਆ ਬਾਈ ਵੀ ਕਦੇ ਟਾਟਾਂ ਵੇਖ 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 ਵੀ ਵਾਹ ਵਾਹ ਵਾਹ, ਕਿਵੇਂ ਆ? ਘੱਟ ਲੱਗਦੀਆਂ ਜ਼ਿਆਦੇ ਆ? ਐ ਮਿੱਟੀ ਮੁੱਟੀ ਜੀ ਲੱਗੀ ਆ ਬਾਈ ਹਨਾ। ਤੇ ਹੁਣ ਇੱਕ ਮਿੰਟ, ਹਾਂ
ਮਿੱਟੀ ਨਹੀਂ, ਮਿੱਟੀ ਨਹੀਂ, ਇਹਦੇ ਨਾਲ ਪਤਾ ਕੀ ਹੈ, ਜਿਹੜਾ ਮਿੱਟੀ ਨਾਲ ਵੈਕਸ ਨਾਲ ਇੱਕ ਤਾਂ ਪੋਲਾ ਹੁੰਦਾ ਵਾ, ਇੱਕ ਡੰਡੀ ਪੱਤੇ ਟੁੱਟ ਜਾਂਦਾ ਇਹਦਾ, ਕੱਲਾ ਗੰਜਾ ਹੋ ਜਾਂਦਾ।
ਹਾਂ ਸਹੀ ਗੱਲ ਆ, ਗੰਜਾ ਹੋ ਜਾਂਦਾ।
ਇਹਦਾ ਹੁਸਨ ਨਾਲ ਹੀ ਸਾਰਾ ਮੁੱਲ ਹੈ, ਇਹਦੇ ਨਾਲ ਹੀ ਮੁੱਲ ਹੈ ਸਾਰਾ ਆਪਾਂ ਨੂੰ, ਠੀਕ ਹੈ ਨਾ, ਕੁਆਲਿਟੀ ਆ।
ਵੈਕਸਿੰਗ ਦਾ ਮੁੱਲ ਆ, ਇਹਦੇ ਨਾਲ ਮੁੱਲ ਆ ਬਾਈ। ਤੇ ਆਪਾਂ ਕਈ ਵਾਰੀ ਗਾਹਕ ਕਹਿ ਦਿੰਦਾ ਯਾਰ ਇਹਨੂੰ ਤਾਂ ਮਿੱਟੀ ਲੱਗੀ ਆਏ ਆ ਹਨਾ, ਤੇ ਵਿਕ ਗਿਆ 40 ਰੁਪਏ। ਕਿਉਂ ਵਿਕਿਆ? ਕਿਉਂਕਿ ਨੈਚੁਰਲ ਚੀਜ਼ ਜਿਹੜੀ ਬਈ ਨੈਚੁਰਲ ਹੀ ਹੁੰਦੀ ਆ ਨਾ। ਨਾਰ ਆਉਣਾ ਸ਼ੁਰੂ ਹੋ ਗਿਆ ਮੰਡੀ ਦੇ ਵਿੱਚ, ਹੁਣ ਨਾਰਾਂ ਦੇ ਨਾਰ ਹੀ ਤੁਹਾਨੂੰ ਮਿਲਿਆ ਕਰਨਗੇ ਮੰਡੀ 'ਚ। ਵੇਖੋ ਬਾਈ ਇਹਦਾ ਨਾਰ ਪਏ ਤਾਂ ਬਾਈ ਨਾਰ ਰਹਿ ਗਿਆ ਅੱਜ ਸਿਰਫ 50 ਰੁਪਏ ਕਿਲੋ ਆ। ਕੁਆਲਿਟੀ ਜ਼ਰੂਰ ਵੇਖ ਲਓ ਜੇ, ਪਰ ਨੇੜਿਓਂ ਇਹੋ ਜਿਹਾ ਆ ਰਿਹਾ ਜੀ ਨਾਰ ਹੁਣ। ਤੇ ਇਹ ਬਾਈ ਜੀ ਹੁਣ ਚੱਲ ਪਿਆ ਵਾਧੂ, ਹੁਣ ਵਾਧੂ ਆਇਆ ਕਰੂਗਾ ਮੰਡੀ 'ਚ।
ਹਾਂ, ਨਾ ਨਾ, ਹਾਂ, ਵਾਧੂ ਵਾਧੂ ਵਾਧੂ।
ਜਿਵੇਂ ਸੇ ਅੱਗੇ ਕੁਰਬਲ ਕੁਰਬਲ ਹੁੰਦੀ ਸੀ, ਹੁਣ ਨਾਰਾਂ ਦੀ ਹੋਇਆ ਕਰੂ।
ਹਾਂ, ਉਹ ਨਾਰਾ ਨਾਰਾ ਵੀ
ਹੁਣ ਨਾਰਾਂ। ਮਟਰ ਕਿੰਨਾ? 110 ਰੁਪਏ। ਤੇ ਜਿਹੜਾ ਆਪਣਾ ਛੋਟਾ ਮਟਰ ਆ ਉਹ ਦੋ ਦਾਣੇ 60 62 ਰੁਪਏ ਨਾ।
110 ਰੁਪਏ। ਛੋਟਾ ਮਟਰ 60 62 ਰੁਪਏ, 50 ਰੁਪਏ ਜਿਹੋ ਜਿਹਾ ਮਟਰ ਆ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਤੇ ਬਾਈ ਸਵਾਗਤ ਕਰਦੇ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਅੱਜ ਜਿਹੜੀ ਤਰੀਕ ਹੋ ਗਈ ਬਾਈ ਤੇ 14 ਦਸੰਬਰ 2024 ਦੇ ਰੇਟ ਕਰਾਉਣ ਲੱਗੇ ਜੀ, ਤੇ ਦਿਨ ਹੋ ਗਿਆ ਸ਼ਨੀਵਾਰ। ਅੱਜ ਕੁਰਬਲ ਕੁਰਬਲ ਮੰਡੀ 'ਚ ਜ਼ਿਆਦਾ ਹੋਊਗੀ ਕਿਉਂਕਿ ਕੱਲ ਨੂੰ ਛੁੱਟੀ ਆ ਬਾਈ।
ਓ ਚੁਰਬੁਲ ਚੁਰਬੁਲ ਪੈਂਦੀ ਆ।
ਆਹ ਖੜਾ, ਆਹ ਵੇਖ ਮੋਟਾ ਖੜਾ ਸਾਹਮਣੇ।
ਮਿਰਚ, ਮਿਰਚ 40 ਰੁਪਏ, ਮਿਰਚ 40 ਰੁਪਏ, ਹਾਂ 35 40 ਰੁਪਏ।
ਅੱਛਾ 40 ਰੁਪਈਏ ਆ। ਹੋਰ ਸੁਣਾ। 35 40 ਰੁਪਈਏ। ਗੋਭੀ, ਗੋਭੀ ਦੱਸ, ਗੋਭੀ 35 ਰੁਪਈਏ।
ਹਾਂ, ਗੋਭੀ ਵੇਗੀ 35 ਰੁਪਏ, 35।
ਤੇ ਆ ਬਾਈ ਅਦਕਰ ਕੀ ਰੇਟ ਆ?
ਅਰਗਰ 70 ਰੁਪਏ ਵੇਚ ਜਾਂਦਾ।
ਆ ਬਾਈ 5 ਰੁਪਈਏ ਵਧ ਗਿਆ।
ਔਰ ਹਾਂ
ਪਹਿਲਾਂ 65 ਪੂਣ ਚੱਲੀ ਜਾਂਦਾ ਸੀ, 60 65 ਤੇ 70 ਰੁਪਈਏ, 70 ਰੁਪਈਏ। ਖੰਡ ਝਾਣੀ ਆ ਬਾਈ ਇੱਧਰ।
ਮਿਰਚ 40, ਗਾਜਰ 15 ਰੁਪਏ।
ਗਾਜਰ ਆ ਗਈ 15 ਰੁਪਈਏ, ਗਾਜਰ 15 ਰੁਪਈਏ ਬਾਈ।
ਹਾਂ,
ਆ ਗਈ ਮੂਲੀ, ਇਹਦਾ ਕੀ ਰੇਟ ਲੱਗ ਗਿਆ?
ਇਹ 5-6 ਰੁਪਏ ਵਿਕਦੀ ਹੈ।
5-6 ਰੁਪਈਏ ਇੱਥੇ ਮੂਲੀ ਦਾ ਭਾਅ ਜਿਹੜਾ 5-6 ਰੁਪਈਏ ਕੋਟਕਪੂਰਾ ਮੰਡੀ ਦੇ।
ਪਾਲਕ ਹੈਗੀ 30 ਰੁਪਏ ਪਾਂਦਾ ਵਿਕਿਆਗਾ।
ਪਾਲਕ 30 ਰੁਪਈਏ ਗੁੱਟੀ, 30 ਰੁਪਈਏ 5।
ਹਾਂ ਹਾਂ, ਪੰਜ ਗੁੱਟੀਆਂ, ਹਾਂ 30 ਦੀਆਂ 30 ਰੁਪਏ ਪਾਂਦਾ।
ਪਹਿਲਾਂ 50 ਦੀਆਂ 5 ਸੀ, ਹੁਣ 30 ਦੀਆਂ 5 ਹੋ ਗਈਆਂ, 30 ਦੀਆਂ 5। ਤੇ ਆ ਗਏ ਹਰੇ ਗੰਢੇ, ਹਰੇ ਗੰਢੇ ਇਹ 40।
ਇਹ ਪਿਆਜ਼ ਹੈਗੇ ਆ 40 ਰੁਪਏ ਹਰੇ।
ਯਾਰ ਸੁੰਗਰੇ ਨਹੀਂ ਆਏ,
ਸੁੰਗਰੇ ਆਏ ਨਹੀਂ ਕਿਸੇ ਕੋਲੇ, ਵੇਖ ਗਏ।
ਵੇਖ ਗਏ ਵੇਖ ਗਏ। ਤੇ ਆਈ ਖੜੇ ਬਈ ਮੱਤਿਆਂ ਵਾਲੀ ਦੁਕਾਨ ਤੇ, ਜਿੱਥੇ ਰੇਟ ਇਹ ਗਿਣਾਈ ਜਾਂਦੇ ਆ ਤਾਜ਼ੇ ਤਾਜ਼ੇ ਹੋਲਸੇਲ ਦੇ ਰੇਟ ਆ। ਇਕੱਠਾ ਲੈਣਾ ਪਹਿਲਾਂ। ਇਹ ਕਿੰਨਾ ਕਿੰਨਾ ਆ ਕਿੰਨੇ ਦੀ ਪੰਡ ਆ ਪਹਿਲਾਂ?
ਇਹ 50 ਰੁਪਏ ਦੀ ਪੰਡ ਹੋ ਗਈ ਯਾਰ।
ਇਹ 50 ਕਿਲੋ ਦੀ ਪੰਡ, 50 ਦੀ ਤਾਂ ਨਹੀਂ ਹੋਣੀ ਇਹ।
ਉਹ 50 ਰੁਪਏ ਦੀ ਗੁੱਟੀ ਦੇ ਦੇਣੀ ਆ।
ਠੀਕ ਹੈ, 50 ਰੁਪਏ ਦੀ ਬਣ ਜੂਗੀ ਸਾਰੀ ਇਹ ਵੀ। ਕਿੰਨੇ ਕਿਲੋ ਹੋਊ? 15-16 ਕਿਲੋ ਹੋਊਗੀ ਹਨਾ, ਇੰਨਾ ਕੁ ਵਜਨ ਹੋਊਗਾ ਬਾਈ।
ਹਾਂ ਹੋਊਗਾ,
ਤੇ ਅਦਕਰ ਕਿੰਨਾ ਕੁ ਦੇ ਦਿੰਦੇ ਇਕੱਠਾ?
ਜਿੰਨਾ ਮਰਜ਼ੀ ਲੈ ਲੈ, 5 ਕਿਲੋ ਲੈ ਲੈ, 10 ਕਿਲੋ ਲੈ ਲੈ, ਹਾਂ ਪਾਈਆ ਨਹੀਂ ਕੋਈ ਲਿਜਾਂਦਾ।
5 ਕਿਲੋ ਘੱਟੋ ਘੱਟ ਮਿਲੂਗਾ, ਐਂ ਤਾਂ ਨਹੀਂ ਕੋਈ ਪਾਈਆ ਲੈ ਜੂ ਇੱਥੋਂ। ਹੋਲਸੇਲ ਦੇ ਰੇਟ ਆ ਬਾਈ, ਅੰਦਰਲੇ ਰੇਟ ਆ ਜਿਹੜੇ ਮਿੱਤਰੋ 5-5 ਕਿਲੋ ਇਕੱਠਾ ਲੈਣਾ ਪੈਂਦਾ।
ਤੇ ਬਾਕੀ ਮੱਤੇ ਸਾਹਿਬ ਨੂੰ ਮਿਲਣਾ।
ਮੱਤੇ ਸਾਹਿਬ ਨੂੰ ਮਿਲ ਗਏ। ਤੇ ਆਹ ਵੇਲਾ ਗੋਭੀ, ਆਹ ਵੇਲਾ ਜਿਹੜਾ ਬੰਦਾ ਗੱਲ ਕਰੀ ਆਹ ਲੈ ਕੇ ਚੱਲਿਆ ਗੋਭੀ ਚੇਖ ਚੱਕ ਕੇ। ਕੱਲਾ ਔਖਾ ਹੀ ਹੈ ਨਾ, ਨਾਲ ਲਾਲਾ ਬੰਦਾ ਕੋਈ।
ਆਹ ਲਾ ਤੂੰ ਕਿਹੜਾ
ਨਾ ਕਿਵੇਂ ਪਹਿਲਾਂ ਜੁਝਾਰ ਸਿੰਘ ਨੂੰ ਸਤਿ ਸ੍ਰੀ ਅਕਾਲ ਬੁਲਾ ਦੀ, ਉਹ ਆਂਦਾ ਮਾਸੀ ਦੇ ਜੋਰੇ ਨਹੀਂ ਠੀਕ ਆਉਂਦੇ ਹੈ, ਕੀ ਆਂਦਾ ਲੋਟ ਨਹੀਂ ਆਉਂਦੇ।
ਹੈ ਕੱਲਾ ਕੱਲਾ ਜੁਝਾਰ ਸਿੰਘ। ਆਹੋ, ਕਮੈਂਟ ਆਇਆ ਸੀ ਬਾਈ ਦਾ ਜੁਝਾਰ ਸਿੰਘ ਦਾ।
ਹੋਰ ਸੁਣਾ। ਕਮੈਂਟ ਆਈ ਜੁਝਾਰ ਸਿੰਘ ਬਾਈ ਤੈਨੂੰ ਵੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੁਣ ਜੁਝਾਰ ਸਿੰਘ ਦਾ ਨਾਮ ਹੀ ਲਿਆ ਕਰਾਂਗਾ।
ਹਾਂ, ਹੁਣ ਜੁਝਾਰ ਸਿੰਘ ਦਾ ਨਾਮ ਵੀ ਆਇਆ ਕਰੂਗਾ, ਐਵੇਂ ਘਬਰਾਈ ਜਾਂਦਾ, ਕਮੈਂਟ ਕਰੀ ਜਾਂਦਾ।
ਹਾਂ ਸਹੀ ਗੱਲ। ਤੇ ਗੋਭੀ ਕੱਲਾ ਹੀ ਚੱਕੀ ਫਿਰਦਾ, ਔਖਾ ਹੋਈ ਜਾਂਦਾ ਤੂੰ।
ਹੋਰ ਸੁਣਾ। ਗੋਭੀ ਵੇਖੀ 35 ਰੁਪਏ, 32 ਰੁਪਏ ਬਾਈ।
ਠੀਕ ਹੈ, 35 ਰੁਪਏ, 32 ਰੁਪਏ, ਮੂਲੀ 5-6 ਰੁਪਏ,
ਮੂਲੀ 5-6 ਰੁਪਏ, ਮਿਰਚ 30 ਰੁਪਏ, ਗਾਜਰ 8 ਤੋਂ 10 ਰੁਪਏ,
ਗਾਜਰ 8 ਤੋਂ 10। ਇਹ ਕੀ ਗੋਭੀ ਤਾਂ ਨਹੀਂ ਮੰਦੀ ਹੁੰਦੀ ਹੁਣ
ਮਟਰ 110 ਰੁਪਏ, ਪੈਨਸਲ ਮਟਰ 110 ਰੁਪਏ ਵਿਕਿਆ, ਸਿਰੇ ਦਾ ਮਟਰ 110 ਰੁਪਏ।
ਆਪਣੀ ਦੁਕਾਨ ਤੇ?
ਹਾਂ, 110 ਰੁਪਏ।
ਮਟਰ ਕਿੰਨਾ? 110 ਰੁਪਏ। ਤੇ ਜਿਹੜਾ ਆਪਣਾ ਛੋਟਾ ਮਟਰ ਆ ਉਹ ਦੋ ਦਾਣੇ 60-62 ਰੁਪਏ ਆ ਨਾ।
ਛੋਟਾ ਮਟਰ 60-62 ਰੁਪਏ, 50 ਰੁਪਏ, ਜਿਹੋ ਜਿਹਾ ਮਟਰ ਆ ਬਾਈ, ਜਿਹੋ ਜਿਹਾ।
ਇੱਕ ਟਿੰਡੋ ਪਿਆ ਇੱਧਰ ਤੁਹਾਡੇ ਕੋਲ ਯਾਰ, 40 ਰੁਪਏ।
ਟਿੰਡੋ ਵਿਕ ਗਿਆ 40 ਰੁਪਏ ਵਿਕਿਆ ਬਾਈ, 40 ਰੁਪਏ ਟਿੰਡਾ ਦੇਸੀ।
ਚੱਪਣ ਟਿੰਡੋ ਆ ਗਿਆ, ਚੱਪਣ ਸੀ ਨਾ।
ਹਾਂ,
ਤੇ ਦੂਜਾ
ਚੱਪਣ ਟਿੰਡੋ ਦੇਸੀ ਕਿੱਥੋਂ ਭਾਲਦਾ ਹੈ ਤੂੰ?
ਨਹੀਂ ਆ ਜਾਂਦੇ ਕਈ ਰਾਜ ਰੂਜ ਤੁਹਾਨੂੰ ਕਹਿੰਦੇ ਬਸ ਖਤਮ, ਇਹੀ ਆਉਂਦੇ ਇਕੱਲੇ ਚੱਪਣ ਟਿੰਡੋ।
ਉਹ ਨਹੀਂ, ਨਹੀਂ, ਉਹ ਨਹੀਂ।
ਹੋਰ ਕਿਹੜੀ ਵੈਰਾਈਟੀ ਰਹਿ ਗਈ ਯਾਰ?
ਆ ਵੈਰਾਈਟੀ ਨਹੀਂ, ਮੇਰਾ ਚਾਚਾ ਰਹਿ ਗਿਆ, ਇਹਦੀ ਵੀਡੀਓ ਬਣਾ ਕਰਾਂ।
ਸਤਿ ਸ਼੍ਰੀ ਅਕਾਲ ਚਾਚਾ ਜੀ, ਹੋਰ ਠੀਕ ਆ? ਸਿੱਧਾ ਕੰਮ ਕੀ ਲਿਆਂਦਾ ਭਾਈ?
ਇਹ ਥੋਕ ਆ ਗੋਭੀ, ਥੋਕ ਇਹ।
ਅੱਛਾ,
ਹਾਂ, ਹਿੰਦੁਸਤਾਨ ਚ ਮੁੱਕ ਜੂ ਪਰ ਇਹਦੇ ਕੋਲ ਨਹੀਂ ਮੁੱਕਦੀ ਗੀ।
ਇਹਦੇ ਕੋਲੇ ਨਹੀਂ ਮੁੱਕਦੀ ਆ, ਨਾਲੇ ਕੁਆਲਿਟੀ ਵੇਖ,
ਹਾਂ ਹਾਂ, ਇਹਨੇ ਵੀ ਬਰੈਂਪਟਨ ਜਾਣਾ, ਇਕੱਠੇ ਕਰ ਲਿਓ ਕੰਮ ਉੱਥੇ ਤੁਸੀਂ
ਕੰਮ ਤਾਂ ਮਿਲਦਾ ਨਹੀਂਗਾ ਯਾਰ ਉੱਥੇ।
ਦੋਨੇ, ਆਹੀ ਚਲਾ ਲਿਓ ਉੱਥੇ।
ਹਾਂ ਗੋਭੀ ਵੇਖ ਇੱਧਰ ਕੁਆਲਿਟੀ ਬਾਈ ਸ਼ਾਨਦਾਰ ਵੇਖ ਇੱਧਰ ਯਾਰ, ਗੋਭੀ ਬਹੁਤ ਵਧੀਆ ਕੁਆਲਿਟੀ ਆ ਬਾਈ। ਇਹਦੇ ਮਤਲਬ ਤਿਆਰ ਇੰਨੀ ਸੋਹਣਾ ਹੋ ਗਿਆ ਫੁੱਲ ਯਾਰ ਬਾਈ, ਮਿਹਨਤ ਤਾਂ ਬਹੁਤ ਲੱਗੀ ਹੋਊ। ਇਹ ਸਪਰੇਆਂ ਫੁੱਲ ਠੋਕਣੀਆਂ ਪੈਂਦੀਆਂ ਕਿ ਨਹੀਂ?
ਨਹੀਂ ਬਾਹਲੀ, ਮੈਂ ਰੇਹ ਨਹੀਂ ਪਾਉਂਦਾ।
ਤੇ FD ਵੀ ਹੁਣ 5 ਲੱਖ ਦੀ ਰੋਜ਼ ਕਰਾਉਂਦਾ ਇਹ।
ਬਾਹਲੀ ਨਹੀਂ ਪਾਉਂਦਾ। ਹਾਂ ਨਹੀਂ, ਕੁਆਲਿਟੀ ਬਹੁਤ ਵਾਕਈ ਸ਼ਾਨਦਾਰ ਆਈ ਆ ਬਾਈ।
ਬੈਂਕ ਵਾਲੇ ਖੇਤ 'ਚ ਆ, ਬੈਂਕ ਵਾਲੇ ਖੇਤ 'ਚ ਆ ਜਾਂਦੇ ਪੈਸੇ ਲੈਣ ਖੇਤ 'ਚ।
ਆ ਆਂਡੇ ਆਂਡੇ ਵਰਗਾ ਰੰਗ ਆ ਗੋਭੀ ਦਾ, ਜਮਾ ਆਂਡੇ ਵਰਗਾ ਕਿ ਨਹੀਂ?
ਹਾਂ,
ਹਾਂ ਕਿੱਥੇ?
ਇਹ ਟੱਪੀ ਵਾਲੇ
ਠੀਕ ਆ,
ਪਰ ਗਿਆ ਬਰਾਤ ਹੀ ਇਹ, ਉਹ ਤੋਂ ਬਾਅਦ ਨਹੀਂ ਗਿਆ।
ਵਿਆਹ ਕੇ ਲੈ ਕੇ ਆਇਆ।
ਸਹੀ ਆ।
ਹਾਂ, ਉਦੋਂ ਮੁੜ ਕੇ ਗਿਆ ਨਹੀਂ ਇਹ।
ਹਾਂ ਟਾਈਮ ਨਹੀਂ ਲੱਗਦਾ ਫਿਰ ਜਾਂ ਤਾਂ ਗੋਭੀ ਜੀ ਬੰਦਾ ਜਾਊਗਾ ਤੇ ਜਾਂ ਫਿਰ ਸਹੁਰਿਆਂ ਦੇ ਜਾਊਗਾ।
ਟਾਈਮ ਹੀ ਨਹੀਂ ਲੱਗਦਾ, ਟਾਈਮ ਹੀ ਨਹੀਂ ਲੱਗਦਾ, ਟਾਈਮ ਨਹੀਂ ਲੱਗਦਾ।
8984800086 ਬੰਦੇ ਵਾਲਾ ਨੰਬਰ ਆ, ਕਨੈਕਟ ਕਰ ਲਿਓ ਬਾਈਆਂ ਨਾਲ।
00086 ਬਾਈ ਜੀ। ਹਾਂ, ਕਿੰਨੂ ਸੋਮਵਾਰ ਨੂੰ ਆਊਗਾ। ਕਿੰਨੂ ਸ਼ੁਰੂ ਕਰਤਾ ਬਾਈ ਜੀ। ਕਿੰਨੂ 35 ਤੋਂ 40 ਰੁਪਏ ਸਿਰੇ ਦਾ ਡੰਡੀ ਪੱਤੀ ਵਾਲਾ ਕਿੰਨੂ। ਹਾਂ, 40 ਰੁਪਏ ਆਪਣੀ ਦੁਕਾਨ ਤੇ ਵਿਕ ਗਿਆ ਅੱਜ ਬਾਈ ਜੀ।
ਅੱਛਾ, ਇੱਥੇ ਆਪਣੀ ਦੁਕਾਨ ਤੇ ਆਇਆ ਕਰੂਗਾ।
ਹਾਂ ਹਾਂ, ਡੰਡੀ ਪੱਤੀ ਵਾਲਾ, ਕੋਈ ਸਕ੍ਰੈਚ ਨਹੀਂ ਸੀ, 40 ਰੁਪਏ ਕਿੰਨੂ ਨੈਟ ਵਿਕਿਆ।
ਅੱਛਾ, ਅੱਜ ਆਇਆ ਸੀ ਕਿੰਨੂ? ਹਾਂ ਕੀ ਬਾਤ ਆ ਬਾਈ। ਤੇ ਬਾਕੀ ਕਿੰਨੂ ਬਾਈਆਂ ਦੀ ਦੁਕਾਨ ਤੇ ਆਉਣ ਲੱਗ ਗਿਆ ਨਾ ਸੋਮਵਾਰ ਨੂੰ, ਉਦੋਂ ਮਿਲਦੇ, ਉਦੋਂ ਬਣਾਵਾਂਗੇ ਵੀਡੀਓ ਠੋਕ ਕੇ, ਠੀਕ ਆ ਭਰਾ?
ਠੀਕ ਆ ਬਾਈ।
ਲੈ ਬਈ ਇੱਧਰ ਬਿੱਲੇ ਸੇਠ ਦੀ ਦੁਕਾਨ ਤੇ। ਹੋਰ ਸੇਠ ਸਾਹਿਬ ਕੀ ਹਾਲ ਹੈ ਜੀ?
ਠੀਕ ਹੈ, ਠੀਕ।
ਸਿਹਤਾਂ ਕਿਵੇਂ ਆਪਣੀਆਂ? ਵਧੀਆ।
ਵਧੀਆ ਵਧੀਆ।
ਬਿੱਲੇ ਵਾਲੇ ਇੱਧਰ ਪੈਸੇ ਗਿਣਨ ਚ ਬਿਜੀ ਆ, ਪਰ ਆਪਾਂ ਰੇਟ ਰੂਟ ਪੁੱਛਦੇ ਆ। ਤਾਂ ਬਾਬਾ ਟਮਾਟਰ ਦਾ ਰੇਟ ਕਿੰਨਾ ਕਰਤਾ ਜੀ?
ਟਮਾਟਰ ਜੋ ਗਿਆ 25 ਰੁਪਏ ਕਿਲੋ।
ਟਮਾਟਰ ਲੱਗ ਗਿਆ ਬਾਈ 25 ਰੁਪਏ ਕਿਲੋ ਤੇ ਨਾਰ ਆਉਣਾ ਸ਼ੁਰੂ ਹੋ ਗਿਆ ਮੰਡੀ ਦੇ ਵਿੱਚ। ਹੁਣ ਨਾਰਾਂ ਦੇ ਨਾਰ ਹੀ ਤੁਹਾਨੂੰ ਮਿਲਿਆ ਕਰਨਗੇ ਮੰਡੀ 'ਚ। ਵੇਖੋ ਬਾਈ ਇਹਦਾ ਨਾਰ ਪਏ। ਰੇਟ ਕਿੰਨੇ ਕੁ ਆ ਗਏ ਆਪਣੇ ਕੋਲ ਇਹਦੀ?
ਇਹ ਆਏ 40।
ਇਹ ਕੀ ਰੇਟ ਆ ਜੀ?
ਇਹ ਹੋ ਗਿਆ ਹੈ 50 ਰੁਪਏ ਕਿਲੋ।
50 ਰੁਪਏ ਕਿਲੋ। ਲੈ ਬਈ ਨਾਰ ਰਹਿ ਗਿਆ ਅੱਜ ਸਿਰਫ 50 ਰੁਪਏ ਕਿਲੋ ਆ। ਕੁਆਲਿਟੀ ਜ਼ਰੂਰ ਵੇਖ ਲਓ ਜੇ ਪਰ ਨੇੜਿਓਂ, ਇਹੋ ਜਿਹਾ ਆ ਰਿਹਾ ਜੀ ਨਾਰ ਹੁਣ। ਤੇ ਇਹ ਬਾਈ ਜੀ ਹੁਣ ਚੱਲ ਪਿਆ ਵਾਧੂ, ਹੁਣ ਵਾਧੂ ਆਇਆ ਕਰੂਗਾ ਮੰਡੀ 'ਚ।
ਹਾਂ, ਨਾ ਨਾ, ਹਾਂ, ਵਾਧੂ ਵਾਧੂ ਵਾਧੂ।
ਜਿਵੇਂ ਸੇ ਅੱਗੇ ਕੁਰਬਲ ਕੁਰਬਲ ਹੁੰਦੀ ਸੀ, ਹੁਣ ਨਾਰਾਂ ਦੀ ਹੋਇਆ ਕਰੂ, ਹੁਣ ਨਾਰਾਂ ਦੀ ਹੋਇਆ ਕਰੂਗੀ।
ਹਾਂ, ਉਹ ਨਾਰਾ ਨਾਰਾ ਵੀ ਹੋ।
50 ਰੁਪਏ ਕਿਲੋ ਬਈ ਨਾਰ ਹੁਣ ਜਿਹਨੇ ਮਿੱਤਰੋ ਖਾਣੇ, ਕਹਿੰਦੇ ਨਾਰ ਮਹਿੰਗੇ ਵਾਲੇ ਮਹਿੰਗੇ ਵਾਲੇ, ਅੱਜ ਹੋ ਗਏ ਸਸਤੇ।
ਹਾਂ, ਪਪੀਤਾ ਹੋ ਗਿਆ 30 ਰੁਪਏ ਕਿਲੋ।
ਤੇ ਪਪੀਤਾ ਜੀ ਇਹ 30 ਰੁਪਏ ਕਿਲੋ ਰਹਿ ਗਿਆ ਸਾਰਾ ਬਾਈ। ਮੈਂ ਨਾ 40 ਤੋਂ ਆ ਗਿਆ ਥੱਲੇ ਜੀ, 10 ਰੁਪਏ ਕਿਲੋ ਇਹ ਥੱਲੇ ਆ ਗਿਆ, 30 ਰੁਪਏ ਕਿਲੋ।
ਉਹ ਥੱਲੇ ਆ ਤੇ
ਕਰੇਟ 'ਚ ਵਜਨ ਕਿੰਨਾ ਕੁ ਹੋਊਗਾ ਜੀ?
ਕੋਈ 11 12 ਕਿਲੋ।
ਇਹ 11-12 ਕਿਲੋ। ਇਹਦਾ ਜੀ ਇਹ ਵੀ 11-12 ਕਿਲੋ, 11-12 ਕਿਲੋ, 11-12 ਕਿਲੋ ਇਹ ਵੀ ਵਜਨ।
ਇਹ ਵੀ 11 ਕਿਲੋ ਜੀ।
ਤੇ ਆਹ ਟਮਾਟਰ Pendu Kitta ਬਾਈ ਆ ਜੀ, ਇਹਦਾ ਵਜਨ ਇਹਦਾ 15-16 ਕਿਲੋ।
ਇਹ 15 16 ਕਿਲੋ। ਹਾਂ।
ਬਣਾ ਕੇ ਤਾਂ ਲੈ ਜਾਂਦਾ ਬਾਊ।
Pendu Kitta ਭਰ ਦੇ ਗਗਨ, ਭਰ ਕੇ ਦੇ। ਤੇ ਆ ਆ ਗਿਆ ਜੀ ਇਧਰ ਅੰਗੂਰ, ਇਹਨਾਂ ਦਾ ਕੀ ਰੇਟ ਹੈ ਜੀ?
ਅੰਗੂਰ 700 ਰੁਪਏ ਟਰੇ।
700 ਰੁਪਏ ਦੀ ਟਰੇ। ਕਿੰਨੇ ਜੀ ਆਪਣੇ ਇਹ?
ਇਹ 10 ਪੀਸ।
10 ਪੀਸ, ਯਾਨੀ 70 ਰੁਪਏ ਦਾ ਇੱਕ।
ਹਾਂ, 70 ਰੁਪਏ।
ਤੇ ਕਿੰਨਾ ਵਜਨ ਇਹਦਾ ਜੀ ਇੱਕ ਦਾ ਡੱਬੀ ਦਾ?
ਇਹ ਹੋਊਗਾ 800 ਗ੍ਰਾਮ।
800 ਗ੍ਰਾਮ, 70 ਰੁਪਏ ਦੇ ਨੇੜੇ ਤੇ ਬਾਈ, ਜਿਹੜਾ 80 ਰੁਪਏ ਨੇੜੇ ਤੇ ਕਿਲੋ ਜਿਹੜਾ ਬਹਿ ਗਿਆ ਜੀ ਇੱਧਰ। ਤੇ ਇੱਧਰ ਆ ਗਿਆ ਬਾਈ ਜਿਹੜੇ ਕਿੰਨੂ ਕਿ ਸੰਤਰੇ ਆ ਜੀ?
ਇਹ ਕਿੰਨੂ ਹੈ? ਨਹੀਂ ਯਾਰ, ਇਹ 2 ਨੰਬਰ ਕਿੰਨੂ ਹੈ।
2 ਨੰਬਰ ਕਿੰਨੂ ਆ ਗਏ।
ਹਾਂ, 22 ਰੁਪਏ ਕਿਲੋ ਹੈ।
ਤੇ ਵੈਸੇ ਜਿਹੜਾ ਸਿਰੇ ਦੀ ਕੁਆਲਿਟੀ ਵਾਲਾ ਕਿੰਨਾ ਵਗ ਗਿਆ ਜੀ?
40 ਰੁਪਏ ਕਿਲੋ।
ਆਹ ਪਿਆ 40 ਵਾਲਾ ਜੀ, ਆਹ ਪਿਆ ਜੀ,
ਨਹੀਂ, ਇੱਧਰ ਇੱਧਰ ਆ ਪਿਆ ਇੱਧਰ।
ਆਹ ਪਿਆ ਬਈ 40 ਰੁਪਏ ਵਾਲਾ ਕਿੰਨੂ ਜਿਹੜਾ, ਆਹ ਕੁਆਲਿਟੀ ਸ਼ਾਨਦਾਰ ਸਿਰੇ ਦੀ।
ਹਾਂ,
ਸੰਤਰਾ ਆਇਆ ਸੀਗਾ ਜੀ? ਤੇ ਮਾਲਟਾ ਜੀ?
ਸੰਤਰਾ ਨਹੀਂ ਆਇਆ। ਨੋ, ਮਾਲਟਾ ਨਹੀਂ ਆਇਆ।
ਇੱਕ ਔਲੇ ਪਏ ਆਪਣੇ।
ਔਲੇ ਉਧਰ ਹੈ ਉਹਦੇ ਕੋਲ।
ਅੱਛਾ, ਔਲੇ ਇੱਧਰ ਗਵਾਂਢੀਆਂ ਦੇ ਆ। ਤੇ ਇੱਧਰ ਗਾਜਰ ਦਾ ਭਾਅ ਕਿੰਨਾ ਕਰਤਾ ਜੀ?
ਗਾਜਰ 12 ਰੁਪਏ ਕਿਲੋ।
ਗਾਜਰ 12 ਰੁਪਏ ਕਿਲੋ ਬਾਈ। ਤੇ ਕੇਲੇ ਦਾ ਜੀ?
ਕੇਲੇ 30 ਰੁਪਏ ਕਿਲੋ ਗਏ।
ਆਹ ਬਾਈ 30 ਰੁਪਏ ਕਿਲੋ, ਯਾਨੀ 10 ਰੁਪਏ ਸਿੱਧਾ ਡਾਊਨ ਆ ਗਿਆ ਕੇਲਿਆਂ ਦੇ ਵਿੱਚ। ਉਦੋਂ 35 ਸੀਗਾ ਵੈਸੇ ਤਾਂ, 5 ਰੁਪਏ ਡਾਊਨ ਆ ਗਿਆ। ਜੇ ਆਪਾਂ ਆਲ ਸਾਰਾ ਰੇਟ ਦੀ ਗੱਲ ਕਰੀਏ ਹੁਣ 40 ਚੁਲੀ ਆ, 30 ਰੁਪਏ ਸਿਰੇ ਦਾ ਭਾਅ ਰਹਿ ਗਿਆ ਜੀ, ਸਿਰੇ ਦਾ ਭਾਅ ਰਹਿ ਗਿਆ।
ਸਿਰੇ ਸਿਰੇ।
ਤੇ 9779213779 ਕਨੈਕਟ ਸੇਠ ਨਾਲ ਕਰ ਲਿਓ ਜੇ ਕੋਈ ਵੀ ਮਾਲ ਸ਼ਾਲ ਚਾਹੀਦਾ। ਅੱਜ ਰੇਟ ਮੰਦੇ ਆ ਜੀ, ਮੰਦੇ ਆ ਰੇਟ ਅੱਜ।
ਮੰਦੇ ਮੰਦੇ।
ਤੇ ਆ ਜਾਓ ਬਾਈ। ਤੇ ਬਾਕੀ ਇਧਰ ਕਿੰਨੂ ਵਾਲੇ ਬਾਈ ਨਾਲ ਵੀ ਗੱਲ ਕਰਦੇ ਆ, ਤੇ ਬਾਈ ਨੇ ਜਾਣਕਾਰੀ ਬਹੁਤ ਸੋਹਣੀ ਦਿੱਤੀ ਸੀ, ਤੇ ਬਾਈ ਨਾਲ ਕਰੀਏ ਗੱਲਬਾਤ। ਇੱਧਰ ਆ ਜਿਹੜਾ ਕਿੰਨੂ ਪਿਆ ਨਾ ਬਾਈ, ਕੀ ਹਾਲ ਚਾਲ ਆ ਬਾਈ?
ਆ ਕਿੰਨੂ ਬਹੁਤ ਵਧੀਆ ਜੀ।
ਹੋ ਠੀਕ ਆ?
ਵਧੀਆ ਬਾਈ ਜੀ, ਠੀਕ ਠਾਕ ਜੀ।
ਸਿਹਤਾਂ ਕਿਵੇਂ ਆਪਣੀਆਂ? ਵਧੀਆ।
ਸਿਹਤ ਬਹੁਤ ਵਧੀਆ ਬਾਈ ਜੀ।
ਆਹ ਕਿੰਨੂ ਬਾਈ ਕੀ ਰੇਟ ਲੱਗਿਆ ਜੀ?
ਕੀ ਰੇਟ ਆ ਬਾਈ ਜੀ ਕਿੰਨੂ ਇਹ? ਇਹ 40 ਰੁਪਏ ਕਿਲੋ ਆ ਜੀ।
40 ਰੁਪਏ ਕਿਲੋ। ਤੇ ਬਾਈ ਜਾਣਕਾਰੀ ਦੇਈ ਜਾਂਦੇ ਸੀ ਬਹੁਤ ਵਧੀਆ ਯਾਰ ਹਨਾ, ਵੀ ਵੈਕਸ ਬੁੱਕਸ ਬਾਈ ਕਿਵੇਂ ਦੱਸਦੇ ਸੀਗੇ ਸਾਰੀ ਡਿਟੇਲ ਦਿਓ। ਆ ਵੇਖੋ ਇੱਕ ਮਿੰਟ ਬਾਈ, ਇਹ ਲਾ ਦਈਏ ਬਾਈ ਦੇ ਮੈਕ ਲਾ ਦਈਏ।
ਵਿਕਸ ਕਰਨ ਨਾਲ ਪਤਾ ਕੀ ਹੈ,
ਇੱਕ ਮਿੰਟ ਬਾਈ, ਆ ਮਾੜਾ ਜਿਹਾ ਪਾਸੇ ਕਰੋ।
ਮੈਨੂੰ ਕੱਢ ਹੀ ਲੈਣ ਦੇ, ਗਲਮਾ ਕੱਢ ਲੈਣ, ਗਲੇ ਵੀ ਕੱਢਣ ਦੇ ਪੱਟਾ ਸਾਹਿਬ। ਹੁਣ
ਇਹ ਲੈ ਬਈ ਹੁਣ ਇੱਕ ਨਾ ਤੁਸੀਂ ਚੀਜ਼ ਵੇਖੀ ਜਾਂਦੇ ਹੋਗੇ ਵੀ ਯਾਰ 40 ਰੁਪਏ ਵਗ ਗਿਆ, ਪਰ ਐ ਮਿੱਟੀ ਮੁੱਟੀ ਜੀ ਲੱਗੀ ਆ ਬਾਈ ਹਨਾ। ਤੇ ਹੁਣ ਇੱਕ ਮਿੰਟ, ਹਾਂ
ਮਿੱਟੀ ਨਹੀਂ, ਮਿੱਟੀ ਨਹੀਂ, ਇਹਦੇ ਨਾਲ ਪਤਾ ਕੀ ਹੈ, ਜਿਹੜਾ ਮਿੱਟੀ ਨਾਲ ਵੈਕਸ ਨਾਲ ਇੱਕ ਤਾਂ ਪੋਲਾ ਹੁੰਦਾ ਵਾ, ਇੱਕ ਡੰਡੀ ਪੱਤੇ ਟੁੱਟ ਜਾਂਦਾ ਇਹਦਾ, ਕੱਲਾ ਗੰਜਾ ਹੋ ਜਾਂਦਾ।
ਹਾਂ ਸਹੀ ਗੱਲ ਆ, ਗੰਜਾ ਹੋ ਜਾਂਦਾ।
ਇਹਦਾ ਹੁਸਨ ਨਾਲ ਹੀ ਸਾਰਾ ਮੁੱਲ ਹੈ, ਇਹਦੇ ਨਾਲ ਹੀ ਮੁੱਲ ਹੈ ਸਾਰਾ ਆਪਾਂ ਨੂੰ, ਠੀਕ ਹੈ ਨਾ, ਕੁਆਲਿਟੀ ਆ।
ਵੈਕਸਿੰਗ ਦਾ ਮੁੱਲ ਆ, ਇਹਦੇ ਨਾਲ ਮੁੱਲ ਆ ਬਾਈ।
ਤੇ ਆਪਾਂ ਕਈ ਵਾਰੀ ਗਾਹਕ ਕਹਿ ਦਿੰਦਾ ਯਾਰ ਇਹਨੂੰ ਤਾਂ ਮਿੱਟੀ ਲੱਗੀ ਆਏ ਆ ਹਨਾ, ਤੇ ਵਿਕ ਗਿਆ 40 ਰੁਪਏ। ਕਿਉਂ ਵਿਕਿਆ? ਕਿਉਂਕਿ ਨੈਚੁਰਲ ਚੀਜ਼ ਜਿਹੜੀ ਬਈ ਨੈਚੁਰਲ ਹੀ ਹੁੰਦੀ ਆ ਨਾ, ਇਹਨੂੰ
ਹਾਂਜੀ ਹਾਂਜੀ, ਹਾਂ,
ਸਹੀ ਹੈ, ਸਹੀ ਹੈ।
ਵੈਕਸ ਨਹੀਂ ਕੀਤਾ। ਜੇ ਵੈਕਸ ਕਰਨਗੇ ਡੰਡੀ ਟੁੱਟ ਜਾਣੀ ਆ,
ਸਾਰਾ ਕੁ ਖਤਮ ਹੋ ਜਾਣਾ।
ਟੁੱਟ ਜਾਣੀ ਹੈ, ਖਤਮ ਹੋ ਜਾਣਾ।
ਤੇ ਇਹ ਦੂਜੇ ਦਿਨ ਹੀ ਮੁੜ ਕੇ ਇਹਦੇ ਚ ਰਸ ਜਿਹਾ ਜਾਨੀ ਘਟਣ ਲੱਗ ਪੈਂਦਾ, ਸੁੱਕਣ ਲੱਗ ਪੈਂਦਾ ਅੰਦਰੋਂ ਹਨਾ।
ਹਾਂਜੀ, ਘਟਣ ਲੱਗ ਪੈਂਦਾ, ਬੁੜਕ ਬੁੜਕ ਕੇ ਖੁਸ਼ਕ ਹੋ ਜਾਂਦਾ ਨਾ,
ਲੱਗੇ ਨਹੀਂ।
ਹਾਂ, ਹੁਣ ਇਹ ਜਾਨੀ 2-4 ਦਿਨ ਘਟ ਜੂਗਾ ਬਾਈ।
ਸਖਤ ਹੈ, ਹਾਰਡ ਆ, ਪੂਰਾ ਸਖਤ ਹੈ ਹੁਣ।
ਹਾਰਡ ਆ ਪੂਰਾ ਸਖਤ ਆ। ਤੇ ਇਹ ਅਬੋਹਰ ਤੋਂ ਆ ਗਿਆ ਬਾਈ, ਅਬੋਹਰ ਤੋਂ ਆ ਗਿਆ।
ਹਾਂਜੀ, ਬੋਰ ਬੋਰ ਬੋਰ
ਤੇ ਬਾਕੀ ਬਾਈ ਵੈਕਸ ਜਿਹੜੀ ਆ ਗਾਹਕਾਂ ਨੂੰ ਚੰਗੀ ਤਾਂ ਲੱਗਦੀ ਆ, ਸੋਹਣੇ ਲੱਗਦੇ ਆ ਪਏ,
ਨਹੀਂ ਬਈ, ਫਿਰ ਉਹ ਚੀਜ਼ ਨਹੀਂ ਬਣਦੀ।
ਚੀਜ਼ ਨਹੀਂ ਬਣਦੀ ਜਿਹੜੀ ਆਹ ਚੀਜ਼ ਆ ਹੁਣ ਐਂ ਖਾ ਸਕ।
ਜੇ ਮੰਨ ਲਓ ਮਿੱਟੀ ਆਵੇ, ਇਹਨੂੰ ਐ ਸਾਫ਼ ਕਰੋ,
ਹਾਂ,
ਜਿਵੇਂ ਪੰਜਾਬੀ ਕਹਿੰਦੇ ਸੋਹਣੀਆਂ ਸ਼ਕਲਾਂ ਵਾਲਿਆਂ ਦੇ ਦਿਲ ਕਾਲੇ ਹੁੰਦੇ।
ਦੇਖੋ,
ਕਾਲੇ ਹੁੰਦੇ ਨੇ ਉਹ ਚੀਜ਼ ਆ।
ਆਹ ਦੇਖੋ, ਆਹ ਦੇਖੋ ਹੁਣ
ਹਾਂ ਨਾ ਚਮਕ ਲੱਗ ਗਿਆ ਨਾ।
ਐਂ ਚੌਂਕਾ
ਪੂਰਾ ਚਮਕ ਆ ਗਈ ਨਾ, ਸ਼ਾਈਨਿੰਗ ਆ ਗਈ,
ਹੁਣ ਜਦੋਂ ਇਹਨੂੰ ਧੱਕਾ ਕਰਨਗੇ ਮਾੜਾ ਜਿਹਾ ਹੋਰ ਆਹ ਡੰਡੀ ਟੁੱਟ ਜਾਣੀ ਆ।
ਆਹ ਟੁੱਟ ਜਾਣੀ ਹੈ।
ਬਾਹਰ ਟੁੱਟ ਜਾਣੀ।
ਸਹੀ ਆ।
ਜਦੋਂ ਇਹ ਵੈਕਸੀਨ ਚੱਲਦਾ ਨਾ, ਬੁਰਸ਼ਾਂ ਚੱਲਦਾ, ਭੜਕਾਉਂਦੀ ਹੈ ਨਾ ਮਸ਼ੀਨ, ਤੇ ਪੱਤਾ ਟੁੱਟ ਜਾਂਦਾ ਇਹਦਾ,
ਤਾਂ ਆ ਵੇਖ ਲਓ, ਉਹੀ ਕਿੰਨੂ ਸੀ ਆ ਉਹੀ। ਇੱਕ ਮਿੰਟ ਆਪਾਂ
ਉਹੀ ਕਿੰਨੂ
ਪੱਤਾ ਟੁੱਟ ਜਾਂਦਾ ਇਹਦਾ।
ਇੱਥੇ ਹੋਰ ਦਿੱਤੀ ਆ। ਜਿਵੇਂ ਆ ਕਿਵੇਂ ਆ ਬਈ, ਇੱਕ ਮਿੰਟ ਨੂੰ ਵਿਖਾ ਲਈਏ ਪਹਿਲਾਂ।
ਹਾਂ
ਆ ਬਈ ਇਹੋ ਜਿਹਾ ਸੀਗਾ ਪਹਿਲਾਂ ਹਨਾ, ਹੁਣ ਸਾਫ਼ ਕਰੀ ਬਈ। ਲੈ ਐਂ ਵੈਕਸ ਕਰਦੇ ਆ, ਇਹ ਐ ਚੌਂਕਿਆ ਲੈ ਯਾਰ, ਲੈ ਹਲੇ
ਮਾੜਾ ਥੁੱਕ ਵੀ ਲਾ ਲਾ।
ਹਾਂ, ਚਮਕ
ਦੇ ਨਾਲ ਕੀਤਾ ਹੀ ਕੁਛ ਨਹੀਂ ਆਪਾਂ।
ਕੀਤਾ ਹੀ ਕੁਛ ਨਹੀਂ,
ਹਾਂ, ਉਹਦਾ ਹੋਰ ਮਟੀਰੀਅਲ ਵੀ ਲਾਉਂਦੇ ਨਾਲ ਨਾਲ ਵੈਕਸਿੰਗ, ਤੇ ਫਿਰ ਚੌਂਕ ਆ ਜਾਂਦੀ ਹੈ ਪੂਰੀ, ਤੇ ਫਿਰ ਰੇਹੜੀਆਂ ਤੇ ਐਨ ਸੋਹਣੇ ਲੱਗਦੇ ਆਪਾਂ ਨੂੰ, ਤੇ ਚੀਜ਼ ਇੱਥੋਂ ਹੀ ਜਾਂਦੀ ਹੈ ਬਈ।
ਉਹਦੇ ਵੈਕਸੀਨ ਲੱਗਦੀ ਆ ਨਾਲ, ਵੈਕਸੀਨ ਲੱਗਦੀ ਆ ਉਹਦੇ, ਫਿਰ ਚਮਕ ਆਉਂਦੀ ਹੈ, ਤੀਲਾ ਆ ਜਾਂਦਾ ਪੂਰਾ। ਉਹ ਮਿਹਨਤ ਕਰਨ ਦਾ ਫਲ ਆ ਨਾ, ਜਿਹੜਾ ਜਿੰਨਾ ਕੁ ਮਿਹਨਤ ਕਰੂਗਾ ਓਨਾ ਫਲ ਮਿਲੂਗਾ ਹੀ ਉਹਨੂੰ।
ਜਿੰਨਾ ਕੁ ਮਿਹਨਤ ਕਰੂਗਾ ਓਨਾ ਕੁ ਫਲ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਲੋਕੀ ਆਹ ਚੀਜ਼ਾਂ ਭਾਲਿਆ ਕਰਨਗੇ, ਇਹ ਵੀ ਤੁਹਾਨੂੰ ਮੈਂ ਦੱਸ ਹਨਾ।
ਹਾਂ, ਸਹੀ ਗੱਲ, ਬਿਲਕੁਲ। ਭਾਲਦੇ ਹੀ ਹੁਣੀ ਭਾਲਦੇ, ਹੁਣ ਸਾਨੂੰ ਬੰਦ ਕਰ ਰੱਖਿਆ ਉਹਨਾਂ ਨੇ ਵੀ ਆਪਾਂ ਇਹਨੂੰ ਵਿਕਸ ਨਹੀਂ ਕਰਨਾ, ਇਦਾਂ ਹੀ ਚਲਾਓ ਇਹਨੂੰ।
ਇੱਕ ਗੱਲ ਤੁਹਾਨੂੰ ਮੈਂ ਹੋਰ, ਇਹਦੇ ਤੇ ਵੈਕਸ ਕੀਤੇ ਦਾ ਨੁਕਸਾਨ ਉਵੇਂ ਨਹੀਂ, ਜੇ ਮੰਨ ਕੇ ਚਲੋ ਜਿਹੜੀ ਸਿੱਧੀ ਆਪਾਂ ਚੀਜ਼ ਖਾਣੀ ਆ ਉਹਦੇ ਜ਼ਿਆਦੇ, ਜਿਵੇਂ ਮੰਨ ਕੇ ਚਲੋ ਸੇ ਖਾਣਾ ਸਿੱਧਾ, ਜੇ ਸੇ ਨੂੰ ਵੈਕਸ ਕੀਤਾ ਉਹ ਵੈਕਸ ਅੰਦਰ ਜਾਊਗੀ ਬੰਦੇ। ਇਹਦਾ ਚੱਲ ਆਪਾਂ ਛਿੱਲੜ ਸੱਟ ਕੇ ਲਾ ਕੇ ਸੱਟ ਦੇਣਾ, ਜਾਂ ਮੂੰਗੀ ਦੀ ਦਾਲ ਆ ਗਈ ਜਿਵੇਂ ਹਰੀ ਹਰੀ ਐਨ ਚੌਂਕਦੀ, ਉਹਦੇ ਤੇ ਜਦੋਂ ਲਾ ਦਿੰਦੇ ਆ ਕੋਨਾ ਕੋ ਬਾਈ, ਉਹ ਸਿੱਧੀ ਆਪਣੇ ਅੰਦਰ ਜਾਂਦੀ।
ਹਾਂ, ਜ਼ਹਿਰੀਲਾ ਬਣ ਜਾਂਦਾ ਉਹ।
ਤੇ ਪਰ ਬਈ ਆਹ ਚੀਜ਼ਾਂ ਜਿਹੜੀਆਂ ਨੈਚੁਰਲ, ਜਿਹੜੀ 40 ਰੁਪਏ ਕਿਲੋ ਅੱਜ ਕਿੰਨੂ ਦਾ ਭਾਅ ਰਹਿ ਗਿਆ ਜੀ, ਤੇ ਅੱਜ ਦੇ ਰੇਟ ਤਾਜ਼ੇ ਵਿਖਾਈ ਨਾ ਕੋਟਕਪੂਰਾ।
ਹਾਂਜੀ ਹਾਂਜੀ,
ਹੋਰ ਭਰਾ ਠੀਕ ਹੈ ਬਾਈ?
ਮਿਹਰਬਾਨੀ, ਓਕੇ।
ਚਲੋ ਵਧੀਆ ਜੀ। ਤੇ ਅੱਜ ਬਾਕੀ ਹੋਰ ਰੇਟ ਪਤਾ ਕਰਦੇ ਆ ਬਾਈ ਜਿਹੜੇ ਕੀ ਕੀ ਚੱਲੀ ਜਾਂਦੇ ਇੱਧਰ। ਤੇ ਰੋਮੀ ਦੀ ਦੁਕਾਨ ਤੇ ਪੰਜਾਬ ਫਰੂਟ ਕੰਪਨੀ ਤੇ ਖੜੇ ਆ ਜੀ, ਤੇ ਰੋਮੀ ਨਹੀਂ ਦੀਦਾ ਪਰ ਯਾਰ ਰੋਮੀ ਕਿੱਧਰ ਗਿਆ ਜੀ ਅੱਜ? ਬਾਊ ਜੀ ਕੀ ਹਾਲ ਚਾਲ ਆ ਰੋਮੀ ਜੀ?
ਰੋਮੀ ਜੀ ਗਏ ਆ ਚਿੰਤਪੁਰਨੀ, ਜੋਤ ਲੈਣ ਗਏ ਆ।
ਉਹ ਨਹੀਂ ਟਿਕਦਾ ਮੰਡੀ 'ਚ ਕੀ
ਅੱਜ ਜਗਰਾਤਾ ਸ਼ਨੀਵਾਰ ਦਾਣਾ ਮੰਡੀ 'ਚ, ਹੋਮ ਹੋਮ ਆ ਕੇ ਪਹੁੰਚੋ।
ਅੱਛਾ ਹਮ ਹਮ ਆ ਕੇ ਪਹੁੰਚੇ ਉੱਥੇ ਬੀਜੀ ਅੱਜ
ਹਾਂ, ਉਹ ਚਿੰਤਪੁਰਨੀ ਜੋਤ ਲੈਣ ਗਏ ਆ, ਜੋਤ ਲੈ ਕੇ ਆਉਣਗੇ।
ਚਿੰਤਪੁਰਨੀ ਜੋਤ ਲੈਣ ਗਏ ਆ। ਤੇ ਹਮ ਹਮ ਆ ਕੇ ਪਹੁੰਚੋ। ਕਿੰਨੇ ਵਜੇ ਪਹੁੰਚੇ ਜੀ ਅੱਜ?
ਹੈ ਸ਼ਾਮੀ 8 ਵਜੇ ਤੋਂ ਲੈ ਕੇ
ਸ਼ਾਮੀ 8 ਵਜੇ ਲੈ ਕੇ
ਇੱਛਾ ਅਨੁਸਾਰ, ਪ੍ਰਭੂ ਇੱਛਾ ਅਨੁਸਾਰ,
ਇੱਛਾ ਅਨੁਸਾਰ। ਤੇ ਕਿੱਥੇ ਆਪਣੇ ਲੱਗੂਗਾ ਜੀ?
ਪੁਰਾਣੀ ਦਾਣਾ ਮੰਡੀ।
ਪੁਰਾਣੀ ਦਾਣਾ ਮੰਡੀ। ਲੈ ਬਾਈ ਮਿੱਤਰੋ, ਇਹ ਵੀ ਇਨਵਾਈਟ ਕਰਦਾ, ਖੁੱਲਾ ਇਨਵਾਈਟ ਹੀ ਹੈ ਜੀ, ਖੁੱਲਾ ਸਾਦਾ ਜੀ।
ਖੁੱਲਾ ਸੱਦਾ ਜੀ।
ਤੇ
ਜਿਵੇਂ ਉੱਥੇ ਮਾਂ ਦਾ ਪਿੰਡੀ ਸਰੂਪ ਉਵੇਂ ਹੀ ਬਣਨਾ ਉੱਥੇ।
ਅੱਛਾ ਹਾਂ, ਉਵੇਂ ਹੀ ਬਣਾਉਣਾ।
ਚਿੰਤਪੁਰਨੀ ਮਾਤਾ ਜਿਵੇਂ ਹੈ ਨਾ, ਉਵੇਂ ਹੀ ਉੱਥੇ ਬਣਾਉਣਾ।
ਤੇ ਬਾਕੀ ਸਾਰੇ ਵੀਰ ਭਰਾ ਪਹੁੰਚੋ ਜੀ ਹਨਾ। ਤੇ ਸੇਠ ਸਾਹਿਬ ਅੱਜ ਰੇਟ ਕਿਵੇਂ ਆ ਜੀ ਸਬਜ਼ੀ ਦੇ? ਜਿਵੇਂ ਗੱਲ ਕਰੀਏ ਆਪਾਂ ਲਸਣ ਕੀ ਰੇਟ ਹੈ ਜੀ?
ਲਸਣ ਵਿਕਿਆ 300 ਰੁਪਏ ਕਿਲੋ।
ਲਸਣ ਬਾਈ 300 ਰੁਪਏ ਕਿਲੋ, ਜਿਹੜਾ ਆਹ ਕੁਆਲਿਟੀ ਸ਼ਾਨਦਾਰ ਵੇਖ ਰਹੇ ਹੋ ਜੀ, 300 ਰੁਪਏ ਕਿਲੋ। ਤੇ ਪਿਆਜ਼ ਦਾ ਭਾਅ ਕੀ ਰਹਿ ਗਿਆ ਅੱਜ ਦਾ ਜੀ?
ਪਿਆਜ਼ 43 ਰੁਪਏ।
43, ਵੈਸੇ 40 ਰਹਿ ਗਿਆ ਸੀਗਾ, 3 ਰੁਪਏ।
ਇਹ ਪਿਆਜ਼ ਬਹੁਤ ਵਧੀਆ।
ਪਿਆਜ਼ ਬਹੁਤ ਵਧੀਆ ਜੀ ਹਨਾ, ਕੁਆਲਿਟੀ ਵੇਖ ਲਓ ਬਾਈ ਸ਼ਾਨਦਾਰ ਐਨ, 43 ਰੁਪਏ ਕਿਲੋ। ਉਹ ਇਹਦਾ ਕੀ ਲੱਗਦਾ ਜੀ ਆਉਣ ਵਾਲੇ ਦਿਨਾਂ 'ਚ? ਮਾੜਾ ਜਿਹਾ ਤੁਹਾਨੂੰ ਜਾਣਕਾਰੀ ਦਿਓ ਵੀ ਵਧੂਗਾ ਕਿ ਕੀ ਲੱਗਦਾ?
ਨਹੀਂ ਵੱਧਦਾ, ਨਹੀਂ ਵੱਧਦਾ, ਰੇਟ ਨਹੀਂ ਵੱਧਦਾ, ਘਟਦਾ ਵੀ ਨਹੀਂ, ਇਹੀ ਸੇਮ ਰਹੂਗਾ।
ਰੇਟ ਨਹੀਂ ਵੱਧਦਾ, ਘਟੂਗਾ, ਐਂ ਚੱਲੀ ਜਾਊਗਾ। ਤੇ ਆਲੂ ਆਪਣੇ ਆਏ ਸੀਗਾ ਜੀ?
ਹਾਂ, ਆਲੂ ਨਹੀਂ ਆਇਆ ਅੱਜ।
ਅੱਛਾ ਜੀ, ਵੈਸੇ ਭਾਅ ਅੱਜ ਦਾ ਜੀ
ਆਲੂ 850 ਰੁਪਏ ਗੱਟਾ ਵਿਕਿਆ।
850 ਰੁਪਏ, ਵੈਸੇ 800 ਰਿਹਾ ਸੀ ਕਹਿੰਦੇ, ਫੇਰ 850 ਹੋ ਗਿਆ, ਯਾਨੀ 50 ਰੁਪਏ ਤੇਜ਼ੀ ਆ ਗਈ ਫੇਰ, ਕੱਲ ਨਾਲੋਂ ਤੇਜ਼ੀ ਆ ਗਈ 50 ਰੁਪਏ।
ਹਾਂ, ਰਹਿ ਗਿਆ ਸੀ 800, 850। ਤੇਜ਼ੀ ਤੇਜ਼ੀ, ਕੱਲ੍ਹ ਨਾਲੋਂ ਤੇਜ਼ੀ ਬਾਜ਼ਾਰ 'ਚ।
ਤੇ ਬਾਕੀ ਲਸਣ ਪਏ ਆ ਜੀ, ਟਮਾਟਰ ਦਾ ਭਾਅ ਆਪਾਂ ਪੁੱਛਿਆ ਹੋਇਆ ਹਨਾ, ਲਾ ਦੇ।
ਹਾਂ, ਨਾਲ ਲਾ ਦਿਓ ਇੱਕ ਵਾਰੀ।
ਹੋਰ ਬਾਊ ਜੀ ਆਪਣੇ ਕੀ ਆ, ਸੇਬ ਦੀ ਪੇਟੀ ਕਿੰਨੇ ਦੀ ਦੇਈ ਜਾਂਦੇ ਜੀ?
ਸੇਬ ਦੀ ਪੇਟੀ 1000 ਰੁਪਏ ਦੀ ਹੈ ਜੀ,
ਸੇਬ ਦੀ ਪੇਟੀ ਪਈ 1000 ਰੁਪਏ ਦੀ ਦੇਈ ਜਾਂਦੇ ਜੀ। ਆਹ ਪਈ ਜਿਹੜੀ ਸਾਹਮਣੇ ਕੁਆਲਿਟੀ ਸ਼ਾਨਦਾਰ ਜੀ, ਤੇ 1000 ਰੁਪਏ ਦੀ ਚੱਕ ਲਓ ਪੇਟੀ ਬਾਈ ਹਨਾ। ਤੇ ਜਿਹੜਾ ਮਤੀਰਾ ਆ ਗਿਆ ਜੀ, ਇਹ 25 ਰੁਪਏ ਕਿਲੋ ਬਈ ਆਹ ਪਿਆ ਜੀ।
25 ਰੁਪਏ ਕਿਲੋ।
ਆਹ ਅਮਰੂਦ ਜੀ
450 ਦਾ ਡੱਬਾ, 10 ਕਿਲੋ।
450 ਦਾ ਡੱਬਾ, 10 ਕਿਲੋ, 45 ਰੁਪਏ ਕਿਲੋ। ਬਾਊ ਆਪਣੇ ਚੀਕੂ ਨਹੀਂ ਮੰਗਾਏ ਜੀ?
ਹਾਂਜੀ। ਚੀਕੂ ਨਹੀਂ ਮੰਗਾਇਆ, ਚੀਕੂ ਜੋ ਉਹ ਚੀਕੂ ਆਈ ਜਾਂਦਾ ਉਧਰ, ਉਹ ਵੀ ਪਤਾ ਕਰ।
ਅੱਛਾ ਜੀ, ਉਹ ਪਤਾ ਕਰਕੇ ਆਉਂਦੇ ਆ। ਮੈਂ ਆਪਣੀ ਦੁਕਾਨ ਤੇ ਆਉਣ ਲੱਗ ਜੂ ਜੀ?
ਹਾਂ ਹਾਂ, ਲੱਗ ਜੂ, ਅਗਲੇ ਹਫਤੇ ਸ਼ੁਰੂ ਹੋ ਜੂ।
ਆਉਣ ਲੱਗ ਜੂਗਾ। ਤੇ ਅਨਾਰ ਵੀ ਕਹਿੰਦੇ ਸਸਤੇ ਹੋ ਗਏ ਜੀ,
ਅਨਾਰ ਅੱਗੇ ਨਾਲੋਂ ਸਸਤੇ, ਦੋ ਡੇਢ ਡੇਢ 200 ਡੱਬਾ ਸਸਤਾ।
ਉਹ ਵੀ ਆਉਣਗੇ ਆਪਣੀ ਦੁਕਾਨ ਤੇ।
ਜ਼ਰੂਰ ਮਿਲਾਵਾਂਗੇ, ਜ਼ਰੂਰ ਮੰਗਾਵਾਂਗਾ।
ਲਓ ਬਾਈ 7888371038 ਕਨੈਕਟ ਕਰ ਲਿਓ ਸੇਠ ਨਾਲ, ਨੰਬਰ ਮੂੰਹ ਚ ਮੈਨੂੰ ਯਾਦ ਹੋਏ ਪਏ ਆਪਣੇ। ਲੈ ਬਾਈ ਆ ਜਾਓ ਚੱਲੀਏ ਅੱਗੇ। ਤੇ ਹੋਰ ਵੈਰਾਈਟੀਆਂ ਮਿੱਤਰੋ ਵੇਹਣੇ ਜਿਹੜੀਆਂ ਕੀ ਕੀ ਚੱਲੀ ਜਾਂਦੀਆਂ। ਇੱਧਰ ਆ ਗਿਆ ਬਾਈ ਹੁਣ ਲੈ ਮਿੱਤਰੋ ਜਿਹੜਾ ਅੱਜ ਲੈ ਬਾਈ ਨਵੀਂ ਵੈਰਾਈਟੀ ਚੱਲ ਪਈ ਜਿਹੜੀ ਮਨਪ੍ਰੀਤ ਦੀ ਦੁਕਾਨ ਤੇ ਆ ਚੁੱਕੇ। ਇਧਰ ਛੋਲੀਆ ਛੋਲੀਆ ਹੋ ਗਈ, ਦੇਖ ਇੱਧਰ ਛੋਲੀਆ ਬਾਈ ਵੀ ਕਦੇ ਟਾਟਾਂ ਵੇਖ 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 ਵੀ ਵਾਹ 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 ਕਿਵੇਂ ਆ, ਘੱਟ ਲੱਗਦੀਆਂ ਜ਼ਿਆਦੇ ਆ? ਹਾਂ, ਲੈ ਬਈ ਇੱਧਰ ਧੂਣੀ ਸੇਕੀ ਬੈਠੇ ਬਈ ਸੇਠ। ਤੇ ਜਿਹੜਾ ਮੇਨ ਛੋਲੀਏ ਦਾ ਕਾਰੋਬਾਰ, ਜੇ ਮੰਨ ਲਓ ਛੋਲੀਏ ਦਾ ਕਾਰੋਬਾਰ ਵਧਾਉਣਾ ਆਪਦਾ, ਆਹ ਬੰਦੇ ਨਾਲ ਕਨੈਕਟ ਕਰ ਲਿਓ ਜੀ। ਛੋਲੀਆ ਇਹਦੇ ਵਾਧੂ ਆਉਂਦਾ ਮਿੱਤਰੋ, ਆ ਵੇਖ ਲਓ। ਵਾਲੇ ਨਾਲੇ ਟਾਈਮ ਹੋ ਗਿਆ ਨਾਲੇ 8:15, ਇੰਨਾ ਕੁ ਮਾਲ ਜ਼ਿਆਦੇ ਆਉਂਦਾ।
ਟੋਪ ਹੈ ਜਮਾ, ਇੱਕ ਨੰਬਰ ਹੈ।
ਸਵੇਰੇ ਮਾਲ ਕਿੰਨਾ ਕੁ ਸੀਗਾ?
ਮਾਲ ਇੱਥੋਂ ਲੈ ਕੇ ਸਾਰੇ ਲੱਗੇ ਵੇ।
ਉਹ ਉੱਥੋਂ ਲੈ ਕੇ ਬਾਈ ਮਾਲ ਜਿਹੜਾ ਸਾਰਾ ਵੇਖ ਲਓ ਇੱਧਰ ਇੰਨਾ ਪਿਆ ਸੀਗਾ ਜਿਹੜਾ ਛੋਲੀਏ ਦਾ। ਤੇ ਸੇਠ ਸਾਹਿਬ ਨਾਲ ਕਰ 40 ਰੁਪਈਏ ਦਾ ਬਾਜ਼ਾਰ ਅੱਜ ਛੋਲੀਏ ਦਾ ਰਿਹਾ।
40 ਰੁਪਏ ਦਾ ਬਾਜ਼ਾਰ ਰਿਹਾ ਅੱਜ।
ਐਂ ਤਾਂ ਨਹੀਂ ਯਾਰ ਵਿੱਚ ਟਾਟਾਂ ਜੀਆਂ ਘੱਟ ਹੋਣਗੀਆਂ, ਪੂਰਾ ਪੂਰਾ ਭਰਿਆ ਪਿਆ ਹਨਾ।
ਨਹੀਂ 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 ਨਹੀਂ। ਹਾਂਜੀ ਹਾਂਜੀ, ਇਹ 4 ਕਿਲੋ ਚ ਕਿਲੋ ਦਾਣੇ ਦੀ ਗਾਰੰਟੀ ਹੈ।
4 ਕਿਲੋ ਦੇ ਵਿੱਚ ਕਿਲੋ ਦਾਣਿਆਂ ਦੀ ਗਾਰੰਟੀ ਆ ਤੇਰੀ, ਪੂਰੀ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ, ਪੂਰੀ ਪੂਰੀ ਪੂਰੀ।
ਇਹ ਆਉਂਦਾ ਮੱਧ ਪ੍ਰਦੇਸ਼ ਤੋਂ, ਐਮਪੀ ਚ ਆਉਂਦਾ, ਮੱਧ ਪ੍ਰਦੇਸ਼ ਹੀ ਹੋ ਗਿਆ ਨਾ।
ਐਮਪੀ ਚੋਂ, ਹਾਂਜੀ। ਬੰਦੇ ਆਪਣੇ ਇਧਰੋਂ ਗਏ ਐ, ਉਧਰੋਂ ਮਾਲ ਆਉਂਦਾ।
ਹਾਂ, ਉਧਰੋਂ ਮਾਲ ਆਉਂਦਾ, ਬੰਦੇ ਇਧਰੋਂ ਗਏ ਆ।
ਹਾਂਜੀ ਹਾਂਜੀ, ਬੰਦੇ ਇਧਰੋਂ ਗਏ।
ਐਮਪੀ ਦੇ ਵਿੱਚੋਂ ਮਾਲ ਮੰਗਾਇਆ ਬਾਈ ਨੇ, ਇੱਧਰ ਛੋੜ ਗਿਆ। ਦੇਖ ਲਓ ਜੀ ਕੁਆਲਿਟੀ ਸ਼ਾਨਦਾਰ ਹੈ। ਤੇ 40 ਰੁਪਈਏ, 40 ਰੁਪਈਏ ਕਿਲੋ। ਇੱਕ ਗੱਲ ਹੋਰ ਦੱਸੀ ਇਹਨੂੰ, ਆਪਣੇ ਛੋਲੀਆਂ ਦੇ ਆਲ ਓਵਰ ਤਾਂ ਨਹੀਂ ਛੋਲੀਆਂ ਦੇ ਕੀ ਜਾਂਦੇ ਇਹਨੂੰ ਹੋਰ?
ਚਨਾ ਕਹਿੰਦੇ ਆ।
ਚਨਾ ਕਹਿੰਦੇ, ਠੀਕ ਆ।
ਕਈ ਵਾਰੀ ਨਾ ਮੈਨੂੰ ਕਮੈਂਟ ਆਉਂਦੇ, ਬਾਈ ਯਾਰ ਤੁਸੀਂ ਛੋਲੀਆ ਕਿਹਨੂੰ ਆਨੇ ਆ ਜਾਂ ਤੁਸੀਂ ਚੌਲੇ, ਚੌਲੇ ਨਹੀਂ ਪਤਾ ਹੁਣ ਕਈਆਂ ਨੂੰ ਚੌਲੇ ਕਿਹਨੂੰ ਆਨੇ, ਉਹਨਾਂ ਨੂੰ ਦੱਸਣਾ ਪੈਂਦਾ।
ਇਹ ਚਨਾ ਚਨਾ ਚਨਾ।
ਚਨਾ ਕਹਿ ਦਗੇ ਹਨਾ, ਤੇ ਚਨਾ ਵੈਸੇ ਤੁਹਾਡੇ ਇੱਧਰ ਨਾ ਚੱਲਦਾ ਹੋਣਾ ਬਾਈ, ਆਪਣੇ ਇੱਧਰ ਛੋਲੀਆਂ ਦੇ ਜਿਵੇਂ, ਤੇ ਕੁਆਲਿਟੀ ਸ਼ਾਨਦਾਰ ਆ ਬਈ। ਆਪਣੇ ਮੰਨ ਕੇ ਚੱਲ ਮਾਲ ਚਾਹੀਦਾ, ਨੰਬਰ ਬੋਲਦੀ ਆਪਦਾ ਯਾਰ।
95011 56067 ਜੀ।
ਠੀਕ, 95011 56017।
56067 ਜੀ।
ਹੁਣ ਧਿਆਨ ਪੂਰਾ ਇਹਦੇ ਤੇ ਹੀ ਆ ਜਾਣੀ ਐਤਕੀ ਛੋਲੀਏ ਤੇ ਹੀ ਰੱਖਿਆ ਪੂਰਾ ਫੁੱਲ ਧਿਆਨ,
ਪੂਰਾ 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 ਸੀਜ਼ਨ ਪੂਰਾ ਚੱਲੂਗਾ, ਪੂਰਾ ਚੱਲੂਗਾ ਅਪ੍ਰੈਲ ਤੱਕ,
ਧਿਆਨ ਛੋਲੀਏ ਤੇ ਆ।
ਅਪ੍ਰੈਲ ਤੱਕ
ਇਹ ਮੈਨੂੰ ਐ ਲੱਗਦਾ ਵੀ ਜਿਵੇਂ ਤੈਨੂੰ ਛੋਲੀਏ ਦਾ ਕੰਮ ਕਰਨ 'ਚ ਸਵਾਦ ਬਾਹਲਾ ਆਉਂਦਾ ਹਨਾ।
ਪੂਰਾ ਪੂਰਾ ਨਜ਼ਾਰਾ।
ਆਲੂ ਦਾ ਬਾਜ਼ਾਰ ਕੀ ਰਹਿ ਗਿਆ ਅੱਜ?
ਆਲੂ ਅੱਜ ਲਾਲ ਆਲੂ ਆਇਆ 1300 ਰੁਪਏ ਵਿਕਿਆ।
ਆ ਗਿਆ ਬਾਈ। ਇਹਦਾ ਕੁਆਲਿਟੀ ਕੀ ਜਾਂਦੇ ਇਹਨੂੰ ਇਹ ਅਰੁਣ ਕੁਆਲਿਟੀ
LR ਹੈ ਕੱਚਾ, LR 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 ਲਾਲ।
ਨਹੀਂ, LR quality ਆ ਇਹ।
ਹਾਂ ਹਾਂ
ਨਾਲੇ ਯਾਰ ਲਾਲ ਜਿਹਾ ਅਰੁਣ ਕੁਆਲਿਟੀ ਪਤਾ ਨਹੀਂ ਕਿਹੜੀ ਵੱਜਦੀ ਆ ਇੱਕ ਹੋਰ।
ਹਾਂ, ਉਹ ਵੀ ਹੁੰਦੀ ਹੈ।
ਇਹ LR ਚ, ਇਹ LR ਚ ਲਾਲ ਕੁਆਲਿਟੀ ਹੈ।
ਇਹ LR ਕੱਚੀ ਪਟਾਈ ਹੈ, 1300 ਰੁਪਏ ਵਿਕਿਆ ਬਈ।
ਕੀ ਰੇਟ ਹੈ? 1300 ਦਾ ਭਾਅ ਅੱਜ ਦਾ ਆਲੂ ਦਾ। ਇਹ ਕੁਆਲਿਟੀ। ਤੇ ਜਿਹੜਾ ਆਪਣੇ ਨਾਰਮਲ ਜਿਹੜਾ 800 850 ਵਿਕੀ ਜਾਂਦਾ, ਉਹ ਕਿਹੜੀ ਹੁੰਦੀ ਹੈ?
ਉਹ ਚਿੱਟਾ
ਉਹ ਚਿੱਟਾ ਪਖਰਾਜ,
ਚਿੱਟਾ ਚੱਲੀ ਜਾਂਦਾ, ਉਹ ਡਾਇਮੰਡ ਵਗੈਰੇ ਚ ਸਾਰੇ ਆ ਜਾਂਦੇ ਆ।
ਚਿੱਟਾ ਆਲੂ ਪਿਆ ਪਿਆ ਆਪਣੇ ਕਿ ਨਹੀਂ?
ਨਹੀਂ ਵਿਕ ਗਿਆ, ਹੁਣੇ ਵਿਕਿਆ, 800 ਤੱਕ ਵਿਕਿਆ, 800 ਹੀ 800।
ਠੀਕ ਆ, ਵੈਸੇ ਅੱਜ 800 ਵਿਕਿਆ ਕਿ 850? ਠੀਕ ਆ, ਨੰਬਰ ਬਾਈ ਦਾ ਆ ਗਿਆ ਸਕਰੀਨ ਤੇ ਜੀ, ਕਨੈਕਟ ਕਰ ਲਿਓ 95011 56017। ਠੀਕ ਆ ਬਾਈ, ਓਕੇ ਭਰਾ। ਤੇ ਆਜੋ ਕਰਾ ਦੀ ਇਧਰ ਸੰਜੂ ਕੋਲੇ ਜਾਂਦੇ ਆ ਜੀ। ਸੰਜੂ ਲਈ ਫਿਰਦਾ ਟੋਪਾ ਭਰਾ, ਸੰਜੂ ਤੜਿਆ ਫਿਰਦਾ, ਸੰਜੂ ਭਰਾਵਾ ਭੈੜਾ ਬਹੁਤ ਆ।
ਮੈਂ ਕਿਉਂ ਭੈੜਾ?
ਸੰਜੂ ਬਾਈ ਇੱਧਰ ਵੇਖ ਲਓ, ਇੱਧਰ ਆ ਗਈ ਸ਼ੱਕਰਕੰਦੀ, ਵੇਖੋ ਕੁਆਲਿਟੀ ਸ਼ੱਕਰਕੰਦੀ ਦੀ ਕੁਆਲਿਟੀ ਦੇਖੋ ਜੀ ਸ਼ਾਨਦਾਰ। ਕੀ ਰੇਟ ਵੇਖੀ ਸੰਜੂ ਬਾਈ?
30 ਰੁਪਏ ਵੀਰੇ,
30 ਰੁਪਏ ਕਿਲੋ ਦਾ ਭਾਅ ਰਹਿ ਗਿਆ ਸ਼ੱਕਰਕੰਦੀ ਦਾ। ਤੇ ਆ ਜਿਹੜੇ ਪੈਲਸਾਂ 'ਚ ਵਿਆਹਾਂ 'ਚ ਐਨ ਸਜਾਵਟ ਜੀ ਤੁਸੀਂ ਵੇਹਣੇ ਹੁੰਦੇ ਨਾ ਵੀ ਆ ਇਹਦੀ ਹੁੰਦੀ ਆ ਉਹ, ਇਹ ਕੀ ਰੇਟ ਵੇਗੀ?
250 ਰੁਪਏ,
ਇਹ 250 ਰੁਪਏ ਕਿਲੋ। ਇਹ ਸਜਾਵਟ ਦੇ ਜ਼ਿਆਦੇ ਤੇ ਖਾਣ ਦੇ ਕੰਮ ਮੈਨੂੰ ਲੱਗਦਾ ਕੰਮ ਘੱਟ ਆਉਂਦੀ ਆ ਨਾ। ਆ ਬਾਈ
15
15 ਰੁਪਏ ਖੀਰਾ ਇਹਦੇ, ਜੁਗਣੀ ਪੇਠਾ ਆ ਗਿਆ, ਇਹ ਜੁਗਣੀ ਪੇਠਾ ਆ ਗਿਆ ਬਾਈ 15 ਰੁਪਏ।
ਜੁਗਨੀ
ਆ ਮਿਰਚ ਸੰਜੂ ਇਹ 45 ਰੁਪਏ ਹੋ ਗਈ।
45 ਰੁਪਏ,
ਬੰਦ ਗੋਭੀ ਬਾਈ ਇਹ 20 ਰੁਪਏ ਰਹਿ ਗਈ ਬਈ, ਉਹ ਵੀ 20 ਰੁਪਏ ਕਿਲੋ ਜਿਹੜਾ ਬੰਦ ਗੋਭੀ ਦਾ ਭਾਅ ਰਹਿ ਗਿਆ।
20 ਰੁਪਏ।
ਫੁੱਲ ਗੋਭੀ ਆਈ ਸੀ ਆਪਣੇ? ਹੋਰ ਕੀ ਆਇਆ ਸੀ ਸਵੇਰੇ? ਸੰਘਾੜਾ, ਸੰਘਾੜਾ ਆਇਆ ਸੀ।
ਨਹੀਂ, G4 ਮਿਰਚ ਸੀ, 40 ਰੁਪਏ ਵਿਕੀ ਆ।
ਹਰੇ ਮਟਰ ਯਾਰ ਤੈਨੂੰ ਤੂੰ ਆਂਦਾ ਨਹੀਂ ਮੈਨੂੰ ਹਰੇ ਮਟਰਾਂ ਦਾ ਸ਼ੌਂਕ ਆ ਸੰਜੂ,
ਮੈਂ ਜਾਣ ਕੇ ਐਤਕੀ ਕੰਮ ਨਹੀਂ ਕੀਤਾ ਹਜੇ, ਬਸ 2-4 ਦਿਨਾਂ ਦੀ ਗੱਲ ਹੈਗੀ। ਮੇਰਾ ਮੋਹਨਪੁਰੇ ਵਾਲਾ ਮਟਰ ਚੱਲ ਪੈਣਾ ਫਿਰ ਲਗਾਤਾਰ ਹੀ, ਫਿਰ ਲਗਾਤਾਰ ਹੀ ਆ।
ਫਿਰ ਲਗਾਤਾਰ ਆਊਗਾ। ਕੀ ਚੱਕਰ ਹੈ ਮੰਡੀ 'ਚ ਘੱਟ ਕਿਉਂ ਮਟਰ ਇੰਨਾ ਯਾਰ, ਕੀ ਆਉਂਦਾ ਨਹੀਂ ਜਾਂ ਕੀ ਚੱਕਰ ਆ?
ਪਿੱਛੇ ਗਰਮੀ ਜ਼ਿਆਦਾ ਪੈ ਗਈ, ਮਟਰ ਖਰਾਬ ਬਹੁਤ ਹੋ ਗਿਆ।
ਖਰਾਬ ਹੋ ਗਿਆ ਹੁਣ ਤਾਂ ਜਾਨੀ ਠੰਡ ਆ ਯਾਰ।
ਹਾਂ, ਹੁਣ ਬਣਨਾ ਸ਼ੁਰੂ ਹੋ ਗਿਆ ਮਟਰ। ਬਾਕੀ ਹਫਤੇ ਤੱਕ ਮੇਰਾ ਮਟਰ ਚੱਲ ਪਊ ਜਿੰਨਾ।
ਜਿਹੜਾ ਪਛੇਤਾ ਮਟਰ ਲਾਇਆ ਜਾਨੀ ਉਹ ਬਾਨਾ ਵਧੀਆ ਸਟਾਰਟ ਹੋ।
ਹਾਂ, 2-4 ਦਿਨਾਂ ਤੱਕ ਮਟਰ ਲਗਾਤਾਰ ਹੀ, ਫਿਰ 1.5-2 ਮਹੀਨਾ ਮਟਰ ਚੱਲੂ ਮੇਰਾ।
ਆਪਣੀ ਦੁਕਾਨ ਤੇ ਕਰਬਲ ਕਰਬਲ ਜਿਵੇਂ ਇੱਧਰ ਛੋਲੀਏ ਦੀ ਹੁੰਦੀ, ਇੱਥੇ ਮਟਰ ਦੀ ਹੋਇਆ ਕਰੂਗੀ।
1.5-2 ਮਹੀਨਿਆਂ ਬਾਅਦ, 1.5-2 ਮਹੀਨਾ ਲਗਾਤਾਰ ਚੱਲੂ ਮਟਰ ਹੁਣ।
1.5-2 ਮਹੀਨਾ ਲਗਾਤਾਰ ਚੱਲੂ, ਪਰ ਹੁਣ ਸੋਮਵਾਰ ਤੋਂ ਲੱਗ ਜੂ,
ਸੋਮ ਮੰਗਲਵਾਰ ਕਹਿੰਦੇ ਆ, ਬਾਕੀ ਦੇਖੋ। ਵੈਸੇ ਚੱਲ ਗਿਆ, ਖੁੱਲ ਕੇ ਨਹੀਂ ਚੱਲਿਆ ਉਹ ਏਰੀਆ ਜਿਹੜਾ ਏਰੀਆ 'ਚ ਮੇਰਾ ਮਟਰ
ਸੋਮ ਮੰਗਲਵਾਰ ਨੂੰ। ਇਹ ਰੇਟ ਹੈ ਸੰਜੂ ਜਿਵੇਂ ਹੁਣ 100 ਫਿਰਦਾ ਹੁਣ ਆਊ ਥੱਲੇ, ਕੀ ਲੱਗਦਾ ਯਾਰ?
ਆਊਗਾ। ਵੈਸੇ ਯਾਰ ਜਿਹੜੇ ਅੱਜ ਕੱਲ੍ਹ ਪੁਸ਼ਕਰ ਵਾਲਿਆਂ ਨੂੰ ਪੈਸੇ ਬਹੁਤ ਬਣਨਗੇ ਮਟਰ ਵਾਲਿਆਂ ਨੂੰ। ਲੰਬੀ ਫਲੀ ਪੁਸ਼ਕਰ ਉੱਥੋਂ ਚੱਲੂਗੀ, ਕਿਸੇ ਸਾਰੇ ਪਾਸੇ ਮਟਰ ਮਰ ਗਿਆ, ਪੁਸ਼ਕਰ ਦਾ ਮਟਰ ਬਚਿਆ ਆ।
ਹਾਂ ਇਹ ਐਤਕੀ ਨਜ਼ਾਰੇ ਲੈ ਗਿਆ ਨਾ ਮਟਰਾਂ ਵਾਲੇ ਤੇ ਇੱਕ ਗੋਭੀ ਵਾਲੇ।
ਦੋਵਾਂ ਨੂੰ ਪੈਸੇ ਬਹੁਤ। ਗੋਭੀ ਬਸ ਅੱਜ ਅੱਜ ਦਾ ਦਿਨ ਆ ਯਾਰ, ਹੁਣ ਪੋਹ ਚੱਲ ਪੈਣਾ, ਗੋਭੀ ਵਾੜ ਦੇਣੀ ਲੋਕਾਂ ਨੇ,
ਹੁਣ ਨਹੀਂ ਵਿਆਹ ਸ਼ਾਦੀਆਂ 'ਚ ਹੁੰਦੇ ਨਾ ਪ੍ਰੋਗਰਾਮ ਬੰਦ ਹੋ ਜਾਣੇ।
ਬੰਦ ਹੋ ਜਾਣਾ।
ਤੇ ਪਰ ਜਿਵੇਂ ਬਾਹਰ ਜਾਈ ਜਾਂਦੀ ਹੈ ਯਾਰ ਗੋਭੀ ਤਾਂ ਇਹ ਤਾਂ ਚੱਲ ਆਪਣੇ
ਉਹ ਬਾਹਰ ਵੀ ਤਾਂ ਜਾਂਦੀ ਵੀ ਆ, ਬਾਹਰ ਵੀ ਵਿਆਹ ਸ਼ਾਦੀਆਂ ਹੋ ਜਾਂਦੀਆਂ, ਉਧਰ ਵੀ ਪੋਹ ਲੱਗ ਜਾਊ, ਉਧਰ ਵਿਆਹ ਸ਼ਾਦੀਆਂ ਹੋ ਜਾਣਗੀਆਂ ਫਿਰ।
ਨਹੀਂ, ਮੇਰੇ ਹਿਸਾਬ ਨਾਲ ਬਾਹਰਲੇ ਤਾਂ ਕੋਈ ਚੱਕਰ ਨਹੀਂ ਹੁਣ ਉਹਨਾਂ ਨੂੰ ਤਾਂ।
ਕੀ ਪਤਾ, ਪਰ ਆਪਣੇ ਦੀ ਜਮਾਂ ਹੀ ਘੱਟ ਜੂ ਗੋਭੀ ਤੇ।
ਆਪਣੇ ਪੰਜਾਬ ਦੇ ਵਿੱਚ ਸ਼ਹੀਦੀ ਦਿਹਾੜੇ ਮੇਰੇ ਹਿਸਾਬ ਨਾਲ ਜ਼ਿਆਦਾ ਮਨਾਉਂਦੇ, ਬਾਹਰਲੀਆਂ ਸਟੇਟਾਂ ਵਾਲੇ ਤਾਂ ਨਹੀਂ ਮੈਨੂੰ ਲੱਗਦਾ ਬਾਹਲਾ ਕੋਈ ਕਰਦੇ ਹੋਣੇ।
ਹਾਂ ਹਾਂ, ਸਾਰੇ ਪਾਸੇ ਹੁੰਦਾ ਹੀ ਆ ਲੰਗਰ ਚਾ। ਉਹ ਲੋਹੜੀ ਤੋਂ ਬਾਅਦ ਕੰਮ ਸਹੀ, ਲੋਹੜੀ ਤੋਂ ਬਾਅਦ ਕੰਮ ਚੱਲੂਗਾ ਹੁਣ।
ਉਦੋਂ ਪਰ ਲੰਗਰ ਚੱਲ ਪੈਣਗੇ, ਲੋਹੜੀ ਤੋਂ ਬਾਅਦ ਚੱਲੂਗਾ।
13 ਬਾਅਦ, ਉਹਦੇ ਬਾਅਦ ਲੰਗਰ ਸ਼ੁਰੂ ਹੋ ਜਾਂਦੇ ਆ, ਉਹ ਕੰਮ ਚੱਲੂਗਾ।
ਹਾਂ, ਤੇ ਹੋ ਸਕਦਾ ਵੀ ਗੋਭੀ ਆਉਣ ਵਾਲੇ ਦਿਨਾਂ 'ਚ ਘੱਟ ਜੇ, ਬਾਹਲੀ ਨਹੀਂ,
ਘਟ ਜੂ, 100% ਘਟੂਗੀ,
ਪੱਕੀ ਗੱਲ ਆ।
100%।
ਹਰੇ ਮਟਰ ਵੀ ਘਟਣਗੇ,
ਹਰੇ ਮਟਰ ਨਹੀਂ ਮੁਸ਼ਕਿਲ ਆ, ਕਿਉਂਕਿ ਫਸਲ ਹੀ ਹੈ ਨਹੀਂ ਹਰੇ ਮਟਰ ਦੇ।
ਹਰੇ ਮਟਰ ਦੀ ਫਸਲ ਨਹੀਂ ਨਹੀਂ। ਤੇ ਬਾਕੀ ਸੰਜੂ ਕੋਲੇ ਹਰੇ ਮਟਰ ਆਉਣ ਲੱਗ ਜਾਣੇ 2-4 ਦਿਨਾਂ ਤੱਕ, ਤੁਹਾਨੂੰ ਇੱਥੇ ਕੁਰਬਲ ਕੁਰਬਲ ਹੁੰਦੀ ਵਿਖਾਇਆ ਕਰਾਂਗੇ ਡੇਲੀ ਵੀਡੀਓ ਦੇ ਵਿੱਚ ਵੀ ਕਿਵੇਂ ਗਾਹਕ ਪੈਂਦਾ ਪੜਾਕੇ, ਉਹਦਾ ਪੜਾਕੇ ਫੁੱਲ ਪੈਂਦੇ ਹੁੰਦੇ ਹਨਾ।
ਫਿਰ ਕੱਲਾ ਮਟਰ ਹੀ ਵੇਚਿਆ ਕਰਾਂਗੇ ਜ਼ਿਆਦਾ। ਹਾਂ, ਅਦਰਕ ਬਹੁਤ ਵਧੀਆ ਸੀਗੇ।
ਅੱਧ ਕਰ ਕੀ ਰੇਟ ਵੇਗੀ?
ਅਦਰਕ ਜਿਹੜੀ ਮੋਟਾ ਪੰਜਾ ਵਿੱਚ 65 ਰੁਪਏ ਹੋਇਆ।
ਵੱਧ ਗਿਆ ਰੇਟ,
ਨਹੀਂ, ਕੁਆਲਿਟੀ 60 ਤੋਂ 65 ਵਿਕੀ ਆ ਮੰਡੀ 'ਚ।
ਕੁਆਲਿਟੀ ਸੀ 60 ਤੋਂ 65, ਵੈਸੇ ਦੀ ਅੱਗੇ 50 55 ਰਹਿ ਗਈ ਸੀ ਜਿਵੇਂ, ਉਹ ਬਰੀਕ ਆ।
ਨਹੀਂ, ਉਹ ਦੂਜੀ ਆ, ਉਹ ਬਰੀਕ ਪੰਜਾ।
ਤੇ ਸੰਜੂ ਦੀ ਦੁਕਾਨ ਤੇ ਖੜੇ 7009469102, ਕਨੈਕਟ ਬਾਈ ਨਾਲ ਕਰ ਲਿਓ ਜੇ। ਹੁਣ ਮਟਰਾਂ ਵਾਲੇ ਗੱਲਾਂ ਬਾਤਾਂ ਕਰਿਆ ਕਰਾਂਗੇ ਸੰਜੂ ਦੇ ਨਾਲ। ਸੰਜੂ ਨੂੰ ਸ਼ੌਂਕ ਆ ਦਿਲੋਂ ਮਟਰ ਦਾ, ਪਰ ਐਤਕੀ ਮਟਰ ਦੀ ਖੇਤੀ ਹੈ ਘੱਟ ਨਾ।
ਨਹੀਂ, ਆਪਾਂ ਵੇਚਿਆ ਹੀ ਨਹੀਂ, ਜਾਣ ਕੇ ਨਹੀਂ ਪੰਗਾ ਲਿਆ।
ਸਹੀ ਸਹੀ ਆ। ਤੇ ਆਜੋ ਬਾਈ ਅੱਗੇ ਹੋਰ ਵੇਖਦੇ ਆ ਵੀ ਕੀ ਕੀ ਵੈਰਾਈਟੀਆਂ ਆਈਆਂ ਜਿਹੜੀਆਂ, ਤੇ ਆਜੋ ਚੱਲੀਏ ਕਰਾਂ ਦੀ। ਬਾਈ ਸੇਕੀ ਜਾਂਦੇ ਧੂਣੀ, ਠੰਡ ਹੀ ਜ਼ਿਆਦਾ ਮਨਾਈ ਜਾਂਦੇ ਆ, ਠੰਡ ਮਨਾਈ ਜਾਂਦੇ ਆ। ਕਿੰਨੀ ਕੁ ਮਨਾਈ ਜਾਂਦੇ ਠੰਡ?
ਬਹੁਤ ਜ਼ਿਆਦਾ ਸੇਕੀ।
ਜੇ ਨਾਲਿਆਂ ਦੇ ਕੰਮ ਕਰਦੇ ਹੁੰਦਾ ਠੰਡ ਲੱਗਦੀ ਨੀ ਗੀ।
ਸਾਡੇ ਕੋਲ ਕੰਮ ਹੈ ਨਹੀਂ ਤਾਂ ਹੀ ਲੱਗਦੀ ਪਈ
ਇਹ ਠੀਕ ਆ, ਮੰਦਾ ਹੈਗਾ।
ਮੰਦਾ ਆ ਗਿਆ।
ਚੱਲ ਕੋਈ ਨੀ, ਮੰਦੀ ਤੇ ਜੀ ਸਾਰਿਆਂ ਦੇ ਨਾਲ ਹੀ ਆ, ਲੋਕਾਂ ਦੇ ਨਾਲ ਹੀ ਆ। ਤੇ ਇਹ ਬੰਦਾ ਵੀ ਠੰਡ ਮਨਾਈ ਜਾਂਦਾ ਯਾਰ।
ਇਹ ਆੜਤੀਆਂ ਕੋਲ ਲੱਗਾ ਹੋਇਆ, ਇਹ ਆੜਤੀਆਂ ਕੋਲੇ ਵੀ ਕੰਮ ਨਹੀਂ ਤਾਂ ਵੀ ਇਹਨੂੰ ਠੰਡ ਲੱਗਦੀ ਆ।
ਹੋਰ ਜੀ ਮਹਾਰਾਜ, ਮੈਂ ਕਿਹਾ ਕੀ ਚੱਕਰ, ਮੈਂ ਕਿਹਾ ਕੀ ਚੱਕਰ, ਠੰਡ ਮਨਾਈ ਜਾਂਦੇ ਆ?
ਅੱਜ ਉਹਨਾਂ ਤੇ ਲਾਓ।
ਮੈਂ ਕਿਹਾ
ਕਹਿੰਦੇ
ਉਹ ਸਾਰੇ ਹੱਥ ਪੈਰ ਕਾਲੇ ਹੋ ਗਏ, ਬੈਠੇ ਆ ਕਿਤੇ ਬੈਠੇ।
ਆੜਤੀਆਂ ਕੋਲੇ ਲੱਗਾ, ਆੜਤੀਆਂ ਕੋਲੇ ਵੀ ਕੰਮ ਹੈ ਨਹੀਂ ਤਾਂ ਠੰਡ ਲੱਗੀ ਜਾਂਦੀ ਆ।
ਅੱਛਾ ਜੀ, ਇਹ ਫਿਰ ਉਹ ਕਰੇਟ ਜਿਹੜੇ ਸਾੜੀ ਜਾਂਦੇ ਉਹਦੇ ਨਾਲ ਹੋ ਗਏ। ਤੇ ਹੋਰ ਬਾਊ ਜੀ ਸਿਹਤਾਂ ਕਿਵੇਂ ਆ?
ਬਾ ਵਧੀਆ।
ਬਾਊ ਆਪਣੇ ਕੋਲੇ ਚੀਕੂ ਆਉਣ ਲੱਗ ਗਿਆ ਜੀ?
ਨਹੀਂ ਜੀ, ਗੁਰੂ ਬੰਦ ਹੋ ਗਿਆ।
ਚੀਕੂ ਬੰਦ ਹੋ ਗਿਆ ਜੀ।
ਹਾਂ,
ਤੇ ਨਾਰ ਕਹਿੰਦੇ ਸਸਤੇ ਹੋ ਗਏ ਜੀ,
ਨਹੀਂ ਨਾਲ ਸਸਤਾ ਤਾਂ ਨਹੀਂਗਾ।
ਕਹਿੰਦੇ ਕੁਆਲਿਟੀ ਮੈਨੂੰ ਲੱਗਦਾ ਉਹ ਜੀ ਆਉਣੀ ਸ਼ੁਰੂ ਹੋ ਗਈ ਜਿਹੜੀ ਕਟਿਆ ਫਟਾ ਨਾਰ ਜੋ ਵੀ ਹੁੰਦਾ
ਜਿਹੜੀ ਗੁਜਰਾਤ ਆ ਉਹ ਮੰਦਾ, ਤੇ ਜਿਹੜਾ ਨਾਸਿਕ ਆ ਉਹ ਤੇਜ਼ ਆ।
ਨਾਸਿਕਾ ਉਹ ਤੇਜ਼। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਨਾਰ ਵੇਖਣ ਨੂੰ ਮਿਲਿਆ ਕਰਨਗੇ ਫੁੱਲ ਦੁਕਾਨਾਂ ਤੇ, ਕਿਉਂਕਿ ਸੀਜ਼ਨ ਆ ਗਿਆ ਜੀ ਹੁਣ।
ਆ ਸੀਜ਼ਨ ਆ ਗਿਆ।
ਜਿਵੇਂ ਸੇ ਦੀ ਕੁਰਬਲ ਕੁਰਬਲ ਹੁੰਦੀ ਸੀਗੀ ਗਰਾਣ ਗਰੂਣ, ਉਵੇਂ ਨਾਰ ਦਾ ਵੀ ਉਵੇਂ ਚੱਲੂ ਕੰਮ, ਨਾਰ ਤੇ ਚੀਕੂ ਚੱਲੂਗਾ।
ਨਾਰ ਤੇ ਚੀਕੂ ਚੱਲੂ ਬਸ।
ਤੇ ਫਿਲਹਾਲ ਅੱਜ ਆਪਣੇ ਕੋਲੇ ਕੀ ਕੀ ਹੈ ਜੀ ਮੇਨ? ਆ ਜਿਵੇਂ ਅੰਗੂਰ ਆ ਗਏ ਜੀ।
ਅੱਜ ਬਚਿਆ ਮਾਲ ਹੈ ਸਾਰਾ,
ਹਾਂਜੀ,
ਸਾਰਾ ਬਚਿਆ ਮਾਲ ਹੈ।
ਕੀ ਰੇਟ ਹੈ ਜਿਵੇਂ ਲਾਲ ਅੰਗੂਰ ਦਾ ਜੀ?
ਇਹ ਵੈਸੇ ਤਾਂ 13 1350 ਦਾ, ਇਹ ਕੋਈ ਦੇ ਦੇ 700 800 ਤਾਂ ਵੀ ਦੇ ਦਾਂਗੇ।
ਠੀਕ ਹੈ, ਤਾਂ ਵੀ ਦੇ ਦਿਆਂਗੇ।
ਐਤਵਾਰ ਹੈਗਾ, ਸਵੇਰੇ ਪਰਸੋਂ ਤੱਕ।
ਲੈ ਬਈ ਮਿੱਤਰੋ, ਜਿਹੜੀ ਆਫਰ ਅੱਜ ਲੱਗ ਗਈ ਸ਼ਨੀਵਾਰ ਨੂੰ, ਥੋੜਾ ਜਿਹਾ ਬਚਿਆ ਖੁਚਿਆ ਮਾਲ, ਰੇਟ ਘੱਟ ਹੈ ਤੇ ਪਰ ਕੁਆਲਿਟੀ ਇੰਨੀ ਵੀ ਮਾੜੀ ਨਹੀਂ ਹੋਈ ਹਲੇ ਵੀ ਜਾਨੀ ਸਹੀ ਪਿਆ।
ਹਾਂ
ਕੱਲ ਨੂੰ ਐਤਵਾਰ ਆ ਬਾਹੂਆਂ ਦੇ, ਕੱਲ ਨੂੰ ਬੰਦ ਕਰਨੀ ਪੈਣੀ ਹੈ ਦੁਕਾਨ।
ਹਾਂ, ਤੇ ਪਰਸ ਹਾਂ,
ਕੱਲ ਤੋਂ ਪਹਿਲਾਂ ਅੱਜ ਸ਼ਨੀਵਾਰ ਨੂੰ ਲੈ ਜਾਓ ਜਦੋਂ ਲੈ ਆ। ਜਿਵੇਂ ਜਾਪਾਨੀ ਫਲ ਜੀ, ਇਹ 200 ਰੁਪਏ ਕਿਲੋ ਜੀ।
ਜਾਪਾਨੀ ਫਲ 200 ਰੁਪਏ ਕਿਲੋ,
ਤੇ ਆਹ ਡਰੈਗਨ ਫਰੂਟ ਜੀ, ਇਹ 40 ਰੁਪਏ ਪੀਸ ਆ ਗਿਆ ਜੀ।
ਡਰੈਗਨ 40 ਰੁਪਏ ਪੀਸ,
ਆਹ ਜਿਵੇਂ ਆਲੂ ਬੁਖਾਰਾ ਜੀ,
ਆਲੂ ਬੁਖਾਰਾ 1000 ਰੁਪਏ ਦਾ ਡੱਬਾ, 8 ਕਿਲੋ।
ਇਹ 1000 ਰੁਪਏ ਦਾ। ਆਪਣੇ ਕੋਲੇ ਜਿਹੜਾ ਮਾਲ ਇਹਦੇ ਚ ਜ਼ਿਆਦਾ ਆਫਰ ਇਹ ਆਹ ਸਸਤਾ ਦੇਈ ਜਾਂਦੇ ਇਸ ਟਾਈਮ।
ਆ 8।
ਇਹ ਕੀ ਰੇਟ ਦੱਸਿਆ ਸੀਗਾ?
ਜਿੰਨੇ ਦਾ ਮਰਜ਼ੀ ਕੋਈ ਦੇ ਦੇ ਯਾਰ, 850 ਨਵੇੜਨਾ ਘਟਨੇ ਦਾ ਹੈਗੀ ਆ।
ਜਿੰਨੇ ਦਾ ਮਰਜ਼ੀ ਦੇ ਦਿਓ, ਕਹਿੰਦੇ ਲੈ ਜਾਓ ਬਾ ਚੱਕ ਕੇ ਇਹਨੂੰ ਹਨਾ, ਨਵੇੜਨਾ ਘਟਨੇ ਹੈਗੇ। ਜਿਹਦੇ ਅੱਜ ਵਿਆਹ ਸ਼ਾਦੀ ਹੈ ਬਾਈ ਚਲਾਉਣੇ ਆ ਤਾਂ ਲੈ ਜਾਓ ਹਨਾ, ਮੌਕੇ ਤੇ ਐਮਰਜੈਂਸੀ।
ਹਾਂ,
ਤੇ ਬਾਕੀ ਆ ਸ਼ਰਦਾ ਜੀ, ਸ਼ਰਦਾ 300 ਰੁਪਈਏ ਕਿਲੋ ਹਨਾ।
ਸ਼ਰਦਾ 300 ਰੁਪਏ
ਤੇ ਬਾਕੀ ਆਹ ਤਾਂ ਹਲੇ
ਕਿਲੋ ਨਹੀਂ, ਨੈਟ ਡੱਬਾ।
300 ਰੁਪਈਏ, ਸੌਰੀ ਡੱਬਾ 300 ਰੁਪਈਏ ਦਾ ਬਾਈ। ਆ ਪੇਟੀ ਸਾਰੀ 5 ਦਾਣੇ ਜਿਹੜੇ, ਇਹ ਰੇਟ ਵਾਹਵਾ ਡਾਊਨ ਆ ਗਏ, 6.5-7 ਕਿਲੋ ਆ।
7, 6.5 7 ਕਿਲੋ ਡਾਊਨ ਹੋਣੇ ਆ, ਵਿਕਰੀ ਘਟ ਗਈ ਆ,
ਹੁਣ ਮਾਰਕੀਟ ਘਟ ਗਈ ਹਨਾ, ਡਿਮਾਂਡ ਘਟ ਗਈ, ਠੰਡ ਪੈਣ ਲੱਗ।
ਠੰਡ ਪੈਣ ਲੱਗ ਗਈ, ਡਿਮਾਂਡ ਘਟ ਗਈ। ਹਾਂ
ਤੇ ਮੈਨੂੰ ਲੱਗਦਾ ਜਿਵੇਂ ਪੋਹ ਮਹੀਨਾ ਸਟਾਰਟ ਹੋਣ ਵਾਲੀ ਉਦੋਂ ਬਾਅਦ ਜਮਾਂ ਹੀ ਮੰਦੀ ਆ ਜੂ।
ਬਿਲਕੁਲ ਬਿਲਕੁਲ, ਹਾਂ
ਵਿਆਹਾਂ ਸ਼ਾਦੀਆਂ 'ਚ ਹੀ ਚੱਲਦੀਆਂ ਇਹ ਚੀਜ਼ਾਂ, ਉਹਦੇ ਨਾਲ ਫਰਕ ਪਊਗਾ।
ਬਹੁਤ ਜ਼ਿਆਦਾ ਪੈਂਦਾ।
ਹਾਂ, ਤੇ ਆ ਜਿਵੇਂ ਆਲੂ ਬੁਖਾਰਾ ਜੀ,
ਇਹ ਕਹਿੰਦਾ ਵਿਆਹ ਦਾ ਵਾਪਸ ਆ ਗਿਆ, ਹਾਂ ਬਚ ਗਿਆ ਹੋਣਾ, ਵਾਪਸ ਕਰਤਾ ਨਾ।
ਅੱਛਾ ਬਚ ਗਿਆ ਹੋਣਾ, ਪਰ ਕੁਆਲਿਟੀ ਭਾਈ ਹਾਲੇ ਵੀ ਤੁਹਾਨੂੰ ਨਾ ਵਿਖਾ ਦਈਏ, ਨੱਪਿਆ ਨਹੀਂ ਜਾਂਦਾ, ਵਧੀਆ ਕੁਆਲਿਟੀ ਪਈ ਆ ਜੀ।
ਕੁਆਲਿਟੀ ਉਹੀ ਆ।
ਤੇ ਬਾਕੀ ਜਿਹੜੀ ਆ ਪਈ ਆ ਜੀ
ਉਹ 38 39 40 ਬਸ।
38 39 40 ਰੁਪਈਏ ਦੇ ਨੇੜੇ ਆ, 25 ਰੁਪਈਏ ਹੀ ਆ ਜੀ ਪੀਸ।
ਨਹੀਂ, ਕੀਵੀ 700 ਰੁਪਏ ਵਿੱਚ ਹੀ ਹੈ,
ਹਾਂਜੀ, 700 ਰੁਪਈਏ ਟਰੇ, ਇਹ 25 ਦਾ ਹੀ ਪਈ ਜਾਂਦਾ ਹੋਣਾ ਜੀ, 30 ਪੀਸ।
30 30 30 ਪੀਸ। ਹਾਂ
ਤੇ ਬਸ ਉਹੀ ਰੇਟ ਜਿਹੜੇ ਚੱਲੀ ਜਾਂਦੇ ਆ ਨਾ ਫਿਲਹਾਲ, ਕੋਈ ਨਾ ਰੁਪਈਏ 2 ਰੁਪਈਏ ਘੱਟ ਹੀ ਆ ਜਿਹੜਾ ਜੀ।
ਰੁਪਈਆ 2 ਰੁਪਏ ਘੱਟ ਹੀ ਆ।
ਤੇ ਆਹ ਪਈ ਇਧਰ ਚੁਕੰਦਰ, ਇਹਦਾ ਕੀ ਰੇਟ ਹੁੰਦਾ?
ਚੁਕੰਦਰ 45 ਰੁਪਏ।
ਇਹ 45 ਰੁਪਏ ਕਿਲੋ।
ਹਾਂਜੀ, ਉਹ 45 ਫਿਰ ਇਹਨਾਂ ਆੜ ਤੇ ਕੱਟ ਕੇ ਦੱਸਣਾ ਹੁੰਦਾ ਨਾ ਇਹਨਾਂ ਨੂੰ। ਹਾਂ
ਕੋਈ ਨਹੀਂ, ਚੱਲ 45 ਰੁਪਈਏ ਕਿਲੋ ਬਈ ਇਹ ਜਿਹੜੇ ਚੱਲੀ ਜਾਂਦੇ ਆ ਜੀ। ਆ ਜਿਵੇਂ ਮਤੀਰਾ ਜੀ, ਸੈਂਚਰੀ 20 ਰੁਪਈਏ ਕਿਲੋ ਹਨਾ।
ਸੈਂਚਰੀ 20 ਰੁਪਏ, 18 20 ਰੁਪਏ ਬਸ।
ਤੇ ਫਿਲਹਾਲ ਸੇਠ ਨੇ ਸਾਰੇ ਰੇਟ ਗਿਣਾਤੇ ਜੀ ਆਪਾਂ ਨੂੰ ਫਿਲਹਾਲ, ਕਹਿੰਦੇ ਪਰ ਬਾਜ਼ਾਰ 'ਚ ਮੰਦੀ ਆ ਹਨਾ ਜੀ, ਬਹੁਤ ਜ਼ਿਆਦਾ ਮੰਦੀ ਆ,
ਮੰਦੇ ਜਾ ਬਹੁਤ ਜ਼ਿਆਦਾ ਰੁੜ ਗਿਆ ਬਾਜ਼ਾਰ,
ਰੁੜ ਗਿਆ ਬਾਜ਼ਾਰੀ। ਕੀ ਲੱਗਦਾ ਆਉਣ ਵਾਲੇ ਦਿਨ?
ਵਿਕਦਾ ਹੀ ਨਹੀਂ, ਸੌਦੇ ਵਿਕੇ ਹੀ ਨਹੀਂ। ਵੇਖ ਆਹ ਟਮਾਟਰ ਪਏ ਆ, ਮਿਰਚਾਂ ਪਈਆਂ, ਅਦਰਕ ਪਈ ਆ।
ਟਮਾਟਰ ਪਏ ਆ, ਤੇ ਅੱਗੇ ਵੀ ਪਹਿਲਾਂ ਵੀ ਆਈ ਹੁੰਦਾ ਜੀ, ਠੰਡ ਜਾ ਕੇ
ਉਹ ਅਪ੍ਰੈਲ ਚ ਆ ਪੋਹ ਵਾਲੇ ਮਹੀਨੇ ਜਾ ਕੇ ਹੋ ਜਾਂਦਾ।
ਥੋੜਾ ਮੰਦਾ ਹੋ ਜਾਂਦਾ।
ਆ ਚੜ ਗਿਆ ਅੱਜ, ਚੜ ਗਿਆ ਬਸ ਸਵੇਰ ਤੋਂ, ਸਵੇਰੇ ਨਾ ਕੱਲ।
ਹਲੇ ਤਾਂ ਨਾਲੇ ਭੋ ਆਉਣਾ ਜੀ ਹਨਾ, ਚੜ ਗਿਆ ਅੱਜ ਚੜਿਆ ਭੋ, ਸਵੇਰੇ ਚੜ ਗਿਆ ਭੋ ਜੀ। ਤੇ ਸਵੇਰ ਤੋਂ ਮਿੱਤਰੋ ਸਾਰੀ ਸਬਜ਼ੀ ਕਹਿੰਦੇ ਜਿਹੜੀ ਗੋਭੀ ਹੈ ਉਹ ਵੀ ਕਹਿੰਦੇ ਘਟ ਜਾਣੀ।
ਹਾਂ ਕੱਲ ਉਂਝ ਐਤਵਾਰ ਆ,
ਕੱਲ ਨੂੰ ਐਤਵਾਰ, ਮੰਡੇ ਰੇਟ ਬਦਲਣਗੇ ਜੀ,
ਮੰਡੇ ਰੇਟ ਘਟਣਗੇ ਹੋਰ, ਬਚੇ ਪਏ ਸੌਦੇ ਨਿਬੇੜਦੇ ਨਹੀਂ।
ਕਿ ਮੰਡੇ ਰੇਟ ਹੋਰ ਘਟਣ। ਸਹੀ ਗੱਲ। ਤੇ ਬਹੁ ਫਿਰ ਜਿਵੇਂ ਹੁਣ ਮੰਨ ਕੇ ਚਲੋ ਪੋਹ ਚੜ ਜੂਗਾ, ਤੁਸੀਂ ਆਹ ਸੌਦੇ ਫਿਰ ਘਟਾ ਦਿੰਦੇ ਹੁੰਦੇ ਜੀ, ਜਿਵੇਂ ਆਹ ਨਾਰਮਲ ਗੱਲ ਆ,
ਨਹੀਂ ਕੋਈ ਬਸ ਖਜੂਰਾਂ ਖਜੂਰਾਂ ਵਿਕਣ ਲੱਗ ਜਾਂਦੀਆਂ, ਬਾਕੀ ਸੌਦੇ ਦੂਜੇ ਘਟ ਜਾਂਦੇ ਹੈਗੇ ਆ।
ਖਜੂਰਾ ਖਜਾਰਾ ਬਾਕੀ ਤਾਂ ਚੱਲੀ ਜਿਹੜੇ ਘਰ ਘਰ ਵਾਲੇ ਮਤਲਬ ਲਈ ਜਾਂਦੇ ਉਹ ਲਈ ਜਾਂਦੇ।
ਇਹ ਆਈਟਮ ਖਰਾਬ ਨਹੀਂ ਹੁੰਦੀ ਨਾ ਖਜੂਰਾਂ ਵਾਲੀ।
ਹਾਂਜੀ, ਉਹਦੇ 'ਚ ਰਿਸਕ ਘੱਟ ਆ।
ਹਾਂ, ਇਹਦਾ ਸਾਲ 6 ਮਹੀਨੇ ਦੀ ਨਹੀਂ ਖਰਾਬ ਹੁੰਦੀ।
ਹਾਂ, ਤੇ ਜਿਹੜਾ ਬਹੁ ਤੁਸੀਂ ਆਹ ਮੰਗਾਉਂਦੇ ਆ ਫਿਰ ਆਪਦੇ ਰਿਸਕ ਤੇ ਮੰਗਾਉਂਦੇ ਜਾਂ ਆਰਡਰ ਤੇ ਮੰਗਾਉਂਦੇ ਜੀ?
ਹਾਂ, ਆਪਦੇ ਰਿਸਕ ਤੇ।
ਵੀ ਇੱਥੇ ਲਿਆਂਦਾ ਵੀ ਵਿਕ ਗਿਆ ਤਾਂ ਵੀ ਠੀਕ ਆ, ਨਹੀਂ ਫਿਰ ਨਹੀਂ ਤਾਂ ਘੱਟ ਕਰਕੇ ਵੇਚ ਲਾਂਗੇ।
ਹਾਂ, ਇਹਦਾ ਘੱਟ ਕਰਕੇ ਵੇਚ ਦਿੰਦਾ,
ਉਹ ਆਏ ਨਹੀਂ ਵੀ ਆਰਡਰ ਤੇ ਕਈ ਵਾਰੀ ਵਿੱਚ ਚੀਜ਼ ਆਰਡਰ ਤੇ ਉਹ ਠੀਕ ਹੈ, ਇਹ ਰਿਸਕ ਲੈਣਾ ਹੀ ਪੈਂਦਾ।
ਆਰਡਰ ਨਹੀਂ ਹੁੰਦਾ ਕੋਈ ਵੀ। ਕੀ ਕਰੀਏ, ਸਬਜ਼ੀ ਦਾ ਕੰਮ ਆ, ਰਿਸਕ ਵੀ ਹੈ, ਖਰਾਬ ਹੋ ਜਾਂਦੇ, ਸਿੱਟਣਾ ਪੈ ਜਾਂਦਾ।
ਆਪਾਂ ਕਹਿ ਦਿੰਦੇ ਆ ਵਪਾਰੀ ਪੈਸੇ ਵਾਧੂ ਜਾਂਦੇ, ਪਰ ਰਿਸਕ ਵੀ ਬਹੁਤ ਵੱਡਾ ਜੀ, ਸਿੱਟਣਾ ਪੈਂਦਾ। ਇਹ ਪਹਿਲੇ 2-200 ਰੁਪਈਏ ਕਿਲੋ ਵਾਲੀਆਂ ਚੀਜ਼ਾਂ ਇਹ ਜਿਹੜੀਆਂ ਸੇਠ ਕੋਲੇ ਪਈਆਂ, ਤੁਸੀਂ ਲਾ ਲਓ ਹਿਸਾਬ ਕਿਤਾਬ ਹਨਾ।
ਹਾਂ ਹਾਂ, ਆ ਵੇਲਾ ਜੇ ਮੇਰਾ ਨਾਂ ਵੇਖਿਆ ਤਾਂ ਪਰਸੋਂ ਸਿੱਟਣਾ ਹੀ ਪੈਣਾ ਰੈੱਡ ਅੰਗੂਰ, ਸਿੱਟਣ ਵਾਲੀ ਹਾਲਤ ਹੋ ਜਾਣੀ ਇਹਦੀ।
ਸਹੀ ਗੱਲ ਹੈ।
ਸਹੀ ਗੱਲ ਹੈ ਜੀ। ਆਪਣੇ ਘਰੇ ਇੰਨਾ ਲੱਗਦਾ ਹੁੰਦਾ, ਮੈਂ ਉਹਨੂੰ ਲੈ ਜਾਣਾ ਸੀ।
1300-1400 ਰੁਪਏ ਦਾ ਡੱਬਾ ਹੈ।
ਸਹੀ ਗੱਲ ਹੈ। ਇਹ ਪਰਚੂਨ ਕਰਕੇ ਵੇਚਿਆ ਜਾਊਗਾ ਜੀ ਹਨਾ,
ਜਿਵੇਂ ਮਰਜ਼ੀ ਵੇਚਦੇ ਵੇਚਦੇ ਸਹੀ, ਮੈਂ ਕਹਿੰਦਾ ਮਗਰੋਂ ਲੈ ਜਾ ਅੱਖਾਂ।
ਮਗਰੋਂ ਲੈ ਜੀ। ਐਤਕੀ ਤੁਹਾਡਾ ਅੰਗੂਰ ਵਾਲਾ ਉਹ ਕੰਮ ਹੋ ਗਿਆ, ਜਿਵੇਂ ਅਸੀਂ ਐਤਕੀ ਬਾਸਮਤੀ ਮਗਰੋਂ ਲਾਈ ਹੈ, ਸਾਨੂੰ ਆਏ ਸੀਗਾ 3400 ਰੇਟ ਹੋ ਗਿਆ ਜੀ।
ਹਾਂ, ਸਹੀ ਗੱਲ ਹੈ। ਹਾਂ
ਮੈਂ ਕਿਹਾ ਨਾ 3800-3900 ਨੂੰ ਵੇਚਾਂਗੇ ਜੀ, ਇੰਨੇ ਤਾਂ ਘੱਟ ਆ 3400, 3200, 3150, 3170 ਰੁਪਏ ਵੇਚ ਕੇ ਗਿਆ ਹੁਣ ਮੁੱਛਲ ਝੋਨਾ।
ਹਾਂ, ਇੰਝ ਹੀ ਹੁੰਦਾ।
ਸਹੀ ਗੱਲ। ਅਰੇ ਇੰਨਾ ਵੀ ਸਿਰ ਤੋਂ ਭਾਰ ਜਿਹਾ ਲੈ ਜਾਂਦਾ, ਚੱਲ ਯਾਰ ਹੁਣ ਗਾਂਹ ਨੂੰ
ਸਬਜ਼ੀ ਵਾਲਿਆਂ ਨੂੰ ਕਮਾਈ ਤਾਂ ਲੱਗਦੀ ਹੈ ਵੀ ਇੱਥੇ ਤੋਂ ਤੱਕ ਲੱਖ ਲੱਖ ਤੱਕ ਦਾ, ਜਦੋਂ ਹਿਸਾਬ ਕਰਦੇ ਆ ਗਿੱਟੇ ਗਿੱਟੇ ਤੱਕ ਹੀ ਰਹਿ ਜਾਂਦੀ ਹੈ।
ਲੱਕ ਲੱਕ ਦਾ ਕਿਤੇ ਕਿਤੇ ਤੱਕ ਹੀ ਰਹਿ। ਸਹੀ, ਬਹੁਤ ਸੋਹਣੀ ਗੱਲ, ਬਹੁਤ ਵਧੀਆ ਗੱਲ ਕੀਤੀ।
ਹਾਂ,
ਸਹੀ ਗੱਲ ਆ। ਕਾਇਮ ਰਹਿਣਾ ਚਾਹੀਦਾ ਜੀ, ਮੰਦੀ ਤੇਜ਼ੀ ਆਉਂਦੀ ਰਹਿੰਦੀ ਆ ਨਾ ਬਾਜ਼ਾਰ 'ਚ।
ਸਹੀ ਗੱਲ ਹੈ।
ਸਹੀ ਗੱਲ ਆ, ਬਸ ਇਹ ਤਾਂ ਕਾਇਮ ਰਹਿਣਾ ਤੇ ਬਾਕੀ ਸਾਰੇ ਨਾਲ ਹੀ ਆ ਜੀ। ਆਲੂ ਤੇ ਪਿਆਜ਼ ਦਾ ਤੁਹਾਨੂੰ ਰੇਟ ਦੱਸਣ ਜਾ ਰਹੇ ਆ ਜੀ, ਤੇ ਆਲੂ ਤੇ ਪਿਆਜ਼ ਦਾ ਰੇਟ ਬਈ ਜਿਹੜਾ ਕੀ ਚੱਲੀ ਜਾਂਦਾ ਜੀ। ਆਜੋ ਕਰਨ ਜੀ, ਸੇਠ ਸਾਹਿਬ ਨਾਲ ਕਰਦੇ ਆ ਗੱਲਬਾਤ। ਬਾਕੀ ਦੇ ਜਿੱਥੇ ਬਾਜ਼ਾਰ ਕਹਿੰਦੇ ਮੰਦੇ ਹੋਣ ਤੇ ਪਰ ਆਲੂ ਨਹੀਂ ਮੰਦਾ ਹੁੰਦਾ, ਕਹਿੰਦੇ ਆਲੂ 'ਚ ਤੇਜ਼ੀ ਆਈ ਰਹਿੰਦੀ ਹੈ ਜੀ। ਤੇ ਆਹ ਵੇਖੋ ਕੁਆਲਿਟੀ ਇਧਰ ਆਲੂ ਦੀ, ਆਏ ਹਾਏ ਹਾਏ ਹਾਏ। ਸੇਠ ਸਾਹਿਬ ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਬਾਈ, ਤੂੰ ਸੁਣਾ।
ਆ ਮਫਰਲ ਥੋੜਾ ਜਿਹਾ ਇਹਨੂੰ ਕਰਕੇ ਜੀ ਤੇ ਮੈਕ ਲਾ ਦਈਏ ਸੇਠ ਸਾਹਿਬ ਦੇ, ਇਹ ਆ ਲਓ ਜੀ। ਤੇ ਇਹ ਅੱਜ ਬਈ ਦੋ ਬੰਦਿਆਂ ਨਾਲ ਗੱਲ ਕਰੀ ਜਾਂਦੇ ਆ, ਇੱਕ ਕਰੀ ਜੀ ਨਾਲੇ ਦਾ ਇਮੀਗ੍ਰੇਸ਼ਨ ਵਾਲੇ ਮੈਨੇਜਰ ਸਾਹਿਬ ਨਾਲ, ਓਨਰ ਨਾਲ, ਤੇ ਨਾਲੇ ਕਰੀ ਜਾਂਦੇ ਆਲੂਆਂ ਦੇ ਮਾਲਕ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ। ਹੋਰ
ਤੇ ਬਾਈ ਜੀ ਆਹ ਕੀ ਰੇਟ ਹੈ ਜੀ?
ਇਹ ਵਿਕਿਆ ਬਾਈ ਜੀ 850 ਰੁਪਏ ਗੱਟਾ।
850 ਰੁਪਏ। ਅੱਜ ਜਾਣੀ 50 ਰੁਪਏ ਫੇਰ ਰੇਟ ਫੜ ਗਿਆ ਜੀ।
ਨਹੀਂ, ਇਹ ਰੇਟ ਇਹੋ ਜਿਹਾ ਚੱਲੀ ਜਾਂਦਾ ਜੀ।
ਕਹਿੰਦੇ ਕੱਲ 800 ਵੀ ਵਿਕਿਆ ਜੀ ਹਨਾ,
ਉਹ ਹਲਕੀ ਕੁਆਲਿਟੀ ਵਿਕੀ ਹੋਊਗੀ, ਚੰਗਾ ਤਾਂ 850 ਵਿਕਿਆ ਜੀ।
ਬ੍ਰੇਕ ਲੱਗ ਗਈ ਜੀ।
ਹਾਂ, ਕਿਉਂਕਿ 800 ਤੋਂ ਉੱਤੇ ਤਾਂ ਆਪ ਨੂੰ ਪੈਂਦੇ ਆ ਜੀ ਆਲੂ ਆ ਕੇ ਖੇਤਾਂ 'ਚੋਂ।
ਹਾਂ, ਖੇਤਾਂ ਚੋਂ ਪੈਂਦੇ ਆ ਜੀ।
ਹਾਂ
ਤੇ ਜਿਹੜੀ ਆਹ ਕੁਆਲਿਟੀ ਮੰਗਾਈ ਆ ਜੀ, ਇਹ ਲਾਲ ਆਲੂ,
ਹਾਂਜੀ, ਲਾਲ ਵਿਕਦਾ ਹੈਗਾ 1250, 1300।
ਇਹ ਜਿਹੜੀ ਉਹੀ ਦੱਸਿਆ ਸੀ ਕਿਹੜੀ ਕਿਤੇ ਐਲ, ਇਹ ਸਹੀ LR ਆ ਗਿਆ।
LR, ਇਹ LR ਆ,
ਉਹ ਜਿਹੜੀ ਦੂਜੀ ਸੀਗੀ ਉਹ ਹੋਰ ਕੁਆਲਿਟੀ ਸੀ
ਉਹ ਹੋਰ ਸੀਗੀ। ਹੁਣ LR ਵੀ ਬਣਨ ਲੱਗ ਗਿਆ, ਹੌਲੀ ਹੌਲੀ ਸ਼ੁਰੂ ਹੋ ਗਿਆ LR ਵੀ।
LR। ਇਹ ਬਹੂ ਇਹ ਲਾਲ ਕਿਉਂ ਹੁੰਦਾ ਸ਼ੁਰੂ ਚ?
ਇਹ ਲਾਲੀ ਹੁੰਦੇ ਵੀ, LR ਦਾ ਕੁਆਲਿਟੀ ਇਹ ਵੱਖਰੀ ਹੈ।
ਸ਼ੁਰੂ ਚ ਲਾਲ ਹੀ ਆਊਗਾ ਇਹ ਕਿ?
ਇਹ ਸਾਰਾ ਹੀ ਲਾਲ ਆਣਾ, ਇਹ ਹੌਲੀ ਹੌਲੀ ਛਿੱਲ ਪੱਕਣ ਲੱਗ ਜੂਗੀ, ਫਿਰ ਇਹ ਆਲੂ ਸਾਰਾ ਪੱਕ ਜੂਗਾ।
ਅੱਛਾ, ਸਾਰਾ ਹੀ ਲਾਲ, ਠੀਕ ਹੈ ਜੀ। ਫਿਰ ਉਹ ਪੱਕ ਜੂਗਾ,
ਹਾਂ, ਫਿਰ ਇਹ ਆਲੂ ਕੋਲਡ ਸਟੋਰ 'ਚ ਜਾਣਾ ਸ਼ੁਰੂ ਹੁੰਦਾ।
ਫੇਰ ਕੋਲਡ ਸਟੋਰ 'ਚ ਜਾਣਾ ਸ਼ੁਰੂ ਹੁੰਦਾ। ਇਹਨੂੰ ਆਪਾਂ ਘਰੇ ਬਾਹਲਾ ਚਿਰ ਉਹ ਰੱਖ ਨਹੀਂ ਸਕਦੇ,
ਕੱਚੇ ਗਿੱਲ, ਹਾਂ, ਨਵੇਂ ਨੂੰ ਨੀ, ਕੱਚੇ ਨੂੰ ਹੀ ਰੱਖਿਆ ਜਾਂਦਾ ਗਾ।
ਨਵੇਂ ਨੂੰ ਨਹੀਂ, ਕੱਚੇ ਨੂੰ ਨਹੀਂ।
ਹਾਂ, ਇਹਦਾ ਵਧੀਆ ਟੇਸਟ ਵਧੀਆ ਇਹਦਾ।
ਪਰ ਇਹ ਟੇਸਟ ਜਾਨੀ ਜਿਹੜਾ ਹੁਣ ਧਰੂ ਇਹ ਟੇਸਟ ਵਧੀਆ ਆਊਗਾ ਨਾ।
ਹਾਂ, ਇਹ ਉਹਦੇ ਨਾਲੋਂ ਮਹਿੰਗਾ ਵੀ ਹੈ ਤਾਂਹੀਓ ਜੀ।
ਤੇ ਆ ਵੀ ਹਾਂਜੀ, ਤੇ ਆ ਵੀ ਉਹੀ ਹੈ ਰੇਟ ਜੀ, ਇਹ ਇੱਕੋ ਜਿਹੇ ਰੇਟ ਹੀ ਆ ਬਾਈ।
ਹਾਂ, ਇਹ ਇੱਕੋ ਜਿਹੇ ਰੇਟ ਹੀ ਹੈ ਜੀ, ਚਿੱਟਾ ਆਲੂ 850 ਵਾਲਾ ਜੀ।
ਤੇ ਬਾਊ ਕੀ ਲੱਗਦਾ ਜੀ ਐਤਕੀ, ਜਿਵੇਂ ਹੁਣ ਪੋਹ ਦੇ ਮਹੀਨੇ 'ਚ ਮੈਨੂੰ ਲੱਗਦਾ ਵੀ ਰੇਟ ਡਾਊਨ ਆ ਸਕਦਾ ਜੀ।
ਆਊਗਾ ਥੋੜਾ ਜਿਹਾ ਹਜੇ ਡਾਊਨ।
ਪੋਹ ਦੇ ਮਹੀਨੇ 'ਚ,
ਹਾਂ, 2-4 ਦਿਨਾਂ 'ਚ ਹੀ ਆ ਜਾਊਗਾ ਜੀ।
ਪੋਹ ਦੇ ਮਹੀਨੇ ਸੇਲ ਘਟ ਜਾਂਦੀ ਹੈ, ਜਿਹੜੇ ਹੁਣ ਵਿਆਹਾਂ ਦੀਆਂ ਇੰਨੀਆਂ ਵੈਰਾਈਟੀਆਂ ਆਲੂਆਂ ਦੀਆਂ।
ਹਾਂ, ਇਹ ਅੱਜ ਵੀ ਥੋੜਾ ਜਿਹਾ ਘੱਟ ਜਾਣਾ ਸੀ ਤੇ ਪਿੱਛੇ ਨਾ ਅੰਮ੍ਰਿਤਸਰ ਰੈਕ ਲੱਗਿਆ ਜੀ, ਟ੍ਰੇਨ ਚੱਲਦੀ ਹੈ ਉਧਰ ਸਾਮ ਗੁਹਾਟੀ ਵਾਲੇ ਪਾਸੇ, ਉਧਰ ਰੈਕ ਲੋਡ ਹੋਣ ਕਰਕੇ ਨਾ ਸਾਰਾ ਫਿਰ ਉਧਰ ਮਾਲ ਜ਼ਿਆਦਾ ਚਲਾ ਗਿਆ, ਉਹਦੇ ਕਰਕੇ 2 ਦਿਨ ਨੂੰ ਖਿੱਚ ਪੈ ਗਈ, ਨਹੀਂ ਤੇ ਹੁਣ ਨੂੰ ਤਾਂ ਅੱਜ ਨੂੰ ਤਾਂ 650 700 ਤੇ ਆ ਜਾਣਾ ਸੀਗਾ ਇਹ।
ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਅੱਛਾ, ਅੰਮ੍ਰਿਤਸਰ ਵਾਲਾ ਆਲੂ ਸਟਾਰਟ ਹੋ ਗਿਆ ਜੀ?
ਇਹ ਅੰਮ੍ਰਿਤਸਰ ਵਾਲੇ ਆਲੂ ਹੈ ਜੀ ਇਹ।
ਅੱਛਾ, ਸਾਰਾ ਅੰਮ੍ਰਿਤਸਰ ਵਾਲਾ ਹੀ ਆਈ ਜਾਂਦਾ,
ਹਾਂ, ਇਹ ਰੈਕ ਲੋਡ ਹੋ ਜਾਣਾ, ਗੱਡੀ ਲੋਡ ਹੋਈ ਆ, ਟ੍ਰੇਨ ਜਾਂਦੀ ਆ।
ਗੱਡੀ ਰੈਕ ਲੋਡ ਹੋਈ ਉੱਥੋਂ।
ਹਾਂ
ਹੋਰ ਬਾਊ ਕੀ ਹਾਲ ਹੈ ਜੀ? ਠੀਕ ਹੈ। ਤੇ ਲੈ ਭਾਈ ਆਉਣ ਵਾਲੇ ਦਿਨਾਂ 'ਚ ਵੇਖਾਂਗੇ ਬਾਕੀ ਆਲੂ ਦੇ ਰੇਟ। ਕਿਹੜਾ ਘੱਟੋ ਘੱਟ 5 ਦਿਨਾਂ ਤੋਂ ਬ੍ਰੇਕ ਲੱਗੀ ਵੀ ਹੈ ਜੀ।
ਹਾਂ, ਬਾਕੀ ਇਹ ਪਿਆਜ਼ ਵੀ ਆਇਆ ਪਿਆ ਵਧੀਆ ਅਲਵਰ ਦਾ ਜੀ।
ਅੱਛਾ, ਪਿਆਜ਼ ਵੀ ਮੰਗਾ ਲਿਆ ਜੀ?
ਹਾਂਜੀ,
ਆ ਗਿਆ ਬਾਈ ਪਿਆਜ਼, ਵੇਖੋ ਗੱਡੀ ਲੋਡ ਹੋ ਕੇ ਆਈ ਹੈ ਜੀ ਅਲਵਰ ਦਾ। ਤੇ ਇਹ ਕੀ ਰੇਟ ਵੇਚ ਗਿਆ ਜੀ?
ਇਹ 35 ਰੁਪਏ ਵਿਕਿਆ ਲਾਟ ਜੀ। ਇੱਕ ਉਹ ਲਾਟ ਹੈਗਾ, ਉਹ ਥੋੜ੍ਹਾ ਵਧੀਆ ਵਾਲਾ ਜਿਹੜਾ, ਉਹ 40 ਰੁਪਏ ਵਿਕਿਆ ਜੀ।
ਠੀਕ, ਉਹ ਮੋਟਾ ਮੋਟਾ ਪਿਆਜ਼ ਆ ਗਿਆ ਜੀ।
ਉਹ 40 ਰੁਪਏ ਵਿਕਿਆ ਜੀ।
ਹੈਗਾ ਜਿਹੜੀ 35 ਤੋਂ ਲੈ ਕੇ 43 ਰੁਪਈਏ ਤੱਕ ਭਾਅ ਹੈਗਾ ਜੀ, ਹਨਾ।
ਬਸ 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 ਜੀ। ਹਾਂਜੀ ਹਾਂਜੀ,
ਤੇ ਆਹ ਵੇਖ ਲਓ, ਆਹ ਜਿਹੜਾ ਛੋਟੀ ਕੁਆਲਿਟੀ ਇਹ 35 ਰੁਪਈਏ ਵਾਲੀ, ਤੇ ਜਿਹੜੀ ਉਹ ਸਿਰੇ ਦੀ, ਉਹ ਜਿਹੜੀ ਸਿਰੇ ਦੀ ਕੁਆਲਿਟੀ ਬਾਈ ਉਹ 43 ਰੁਪਈਏ ਵਾਲਾ, 40 ਰੁਪਈਏ ਦਾ, 40 ਰੁਪਈਏ ਨੇੜੇ ਤੇੜੇ ਵਿਕੀ ਜਾਂਦਾ ਜੀ ਅਲਵਰ ਦਾ।
ਇਹ ਸਸਤਾ, ਹਾਂ ਥੋੜ੍ਹਾ ਸਸਤਾ ਇਹ। ਹਾਂ, ਉਹ 40 ਰੁਪਏ ਵਿਕਿਆ। ਹਾਂਜੀ ਹਾਂਜੀ,
ਇਹਦਾ ਫਿਲਹਾਲ ਨਵਾਂ ਪਿਆਜ਼ ਇਹੀ ਆਈ ਜਾਂਦਾ ਜੀ ਹਨਾ।
ਨਵਾਂ। ਹਾਂਜੀ, ਆਹੀ ਭਾਈ।
ਨਾਸਕ ਦਾ ਨਹੀਂ ਹਲੇ ਸ਼ੁਰੂ ਹੋਇਆ ਜੀ,
ਨਾਸਕ ਵਾਲਾ ਸ਼ੁਰੂ ਹੋ ਤਾਂ ਗਿਆ, ਪਰ ਆਪਣੇ ਹਜੇ ਇੱਥੇ ਮੰਗਾਇਆ ਨਹੀਂ ਕਿਸੇ ਨੇ।
ਉਹ ਵੀ ਪਹਿਲਾਂ ਨਵਾਂ ਹੀ ਆਊਗਾ ਜੀ ਨਾਸਕ ਤੋਂ, ਫਿਰ ਉਸ ਤੋਂ ਬਾਅਦ ਪੁਰਾਣਾ।
ਨਵਾਂ ਹੀ ਨਵਾਂ ਹੀ ਚੱਲਣਾ ਜੀ ਹਜੇ ਉਹ। ਉਹਦੀ ਥੋੜ੍ਹੀ ਉਹਦੀ ਇਹਦੇ ਨਾਲੋਂ ਚਮਕ ਵੱਧ ਹੁੰਦੀ ਹੈ, ਉਹ ਇਹਦੇ ਨਾਲੋਂ 2-3 ਰੁਪਏ ਕਿਲੋ ਮਹਿੰਗਾ ਵਿਕਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਰਾਜਸਥਾਨ ਵਾਲਾ ਪਿਆਜ਼ ਕਦੋਂ ਸ਼ੁਰੂ ਹੁੰਦਾ ਹੁੰਦਾ ਜੀ?
ਹਾਂ, ਰਾਜਸਥਾਨ ਵਾਲਾ ਚੱਲੂਗਾ ਜੀ ਹਜੇ ਜਨਵਰੀ ਦੇ ਐਂਡ 'ਚ, ਫਰਵਰੀ 'ਚ। ਸੀਕਰ ਦਾ ਪਿਆਜ਼ ਜੀ, ਉਹ ਬਿਲਕੁਲ ਕੱਚਾ ਪਿਆਜ਼ ਹੁੰਦਾ, ਉਦੋਂ ਰੇਟ ਥੱਲੇ ਸ਼ੁਰੂ ਹੋ ਜਾਂਦਾ ਆਣਾ।
ਉਦੋਂ ਮੇਰੇ ਹਿਸਾਬ ਨਾਲ ਰੇਟ ਉਦੋਂ ਰੇਟ ਥੱਲੇ ਆਊਗਾ ਜੀ। ਉਹਨਾਂ ਚਿਰ ਫਿਲਹਾਲ ਇੰਨਾ ਹੀ ਰਹੂਗਾ
ਹਾਂ ਹਾਂ, ਉਦੋਂ 18-20 ਰੁਪਏ ਦੇ ਆ ਜਾਊਗਾ ਰੇਟ ਜੀ।
ਪਿਆਜ਼ ਦਾ ਜਦੋਂ ਰਾਜਸਥਾਨ ਵਾਲਾ ਸ਼ੁਰੂ ਹੋ ਗਿਆ।
ਹਾਂਜੀ ਹਾਂ, ਉਸ ਤੋਂ ਵੀ, ਇਸ ਤੋਂ ਵੀ ਥੱਲੇ ਆ ਜਾਊ, 18-20 ਤੋਂ ਵੀ ਥੱਲੇ ਆ ਜਾਊ।
ਬਾਕੀ ਖੇਤੀ ਦੇ ਸਿਰ ਤੇ ਕਿੰਨਾ ਕੁ ਪਿਆਜ਼ ਲੱਗਿਆ ਹੋਊਗਾ ਜੀ ਰਾਜਸਥਾਨ, ਕਿ ਵਾਧੂ ਲੱਗਦਾ ਜੀ?
ਇਸ ਲੱਗਿਆ ਤਾਂ ਵਾਧੂ ਆ। ਇਹ ਤਾਂ ਜਦੋਂ ਬਾਹਰ ਚਲਾ ਜਾਂਦਾ ਨਾ, ਗੌਰਮੈਂਟ ਜਦੋਂ ਬਾਹਰ ਖੋਲ ਦਿੰਦੀ ਆ, ਐਕਸਪੋਰਟ ਖੋਲ ਦਿੰਦੀ ਆ, ਬਾਹਰ ਜਾਣ ਲੱਗ ਜਾਂਦਾ, ਫਿਰ ਉਹ ਤਾਂ ਕਰਕੇ ਮਹਿੰਗਾ ਹੋ ਜਾਂਦਾ।
ਹਾਂਜੀ, ਠੀਕ ਹੈ ਜੀ। ਉਦੋਂ ਤਾਂ ਕਰਕੇ ਮਹਿੰਗਾ, ਤਾਂ ਹੀ ਫਿਰ ਉਹ ਨਹੀਂ ਤਾਂ ਜੇ ਮੰਨ ਕੇ ਚੱਲੋ ਇੱਥੇ ਹੀ ਆਪਣੇ ਵਰਤਣਾ ਫਿਰ ਤਾਂ 18 20 ਰਹਿ ਜੇ ਜੀ, ਉੱਥੇ 25 25 30 30 ਚੱਲੀ ਜਾਂਦਾ ਰਹਿੰਦਾ ਵੈਸੇ ਜੀ, ਹਨਾ।
ਹਾਂ ਹਾਂ, ਹਾਂਜੀ ਹਾਂਜੀ ਬਾਈ,
ਤੇ ਬਾਕੀ ਹਰੇ ਮਟਰ ਨਹੀਂ ਐਤਕੀ ਡਾਊਨ ਆਏ ਜੀ, ਹਨਾ,
ਆਉਣਗੇ, ਟਾਈਮ ਹੁੰਦਾ, ਥੋੜ੍ਹੇ ਦਿਨਾਂ ਹੀ ਡਾਊਨ ਹੋਊਗਾ।
ਥੋੜੇ ਦਿਨਾਂ 'ਚ।
ਮਟਰ ਇਸ ਦੇ ਘੱਟ ਲੱਗਿਆ, ਲੰਬੀ ਫਲੀ ਵਾਲਾ ਚੱਲ ਪਊਗਾ ਨਾ ਜਦੋਂ ਇੱਧਰਲਾ ਆਪਣਾ ਜਗਰਾਉਂ ਇਲਾਕਾ ਚੱਲ ਪਿਆ, ਲੋਕਲ ਦੇਸੀ ਮਟਰ ਚੱਲ ਪਿਆ, ਫਿਰ ਇਹ ਬਹੁਤ ਬਾਈ ਆ ਜਾਣਾ, 25-30 ਰੁਪਏ ਤੇ ਆ ਜਾਣਾ ਵਧੀਆ ਮਟਰ।
ਹਾਂਜੀ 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 ਹਾਂਜੀ, ਦੇਸੀ ਮਟਰ ਚੱਲ। ਗੋਭੀ ਹੁਣ ਲੱਗਦਾ ਜੀ ਪੋਹ ਦੇ ਮਹੀਨੇ 'ਚ ਗਾਂਹ ਆਊਗੀ ਥੱਲੇ,
ਆਊਗੀ ਮੰਦੀ, ਇਹਦਾ ਥੋੜ੍ਹਾ ਜਿਹਾ ਬਾਹਰਲੀ ਮੰਡੀ ਆ ਜੀ, ਖੇਤਾਂ 'ਚੋਂ ਭਰੀ ਜਾਂਦੀਆਂ, ਖਿੱਚੀ ਜਾਂਦੀਆਂ, ਤਾਂ ਕਰਕੇ ਆ।
ਖਿੱਚੀ ਜਾਂਦੀਆਂ ਨਾ, ਖਿੱਚੀ ਜਾਂਦੀਆਂ, ਬਹੁਤ ਖਿੱਚ ਲਿਆ ਮਾਲ ਜੀ।
ਹਾਂ,
ਜਿੰਨੀ ਗੋਭੀ ਲੱਗੀ ਸੀ ਨਾ ਆਪਣੇ ਇਧਰ ਸਾਦਕ ਵਾਲੇ ਪਾਸੇ ਵੀ ਆਪਾਂ ਨੂੰ ਐਂ ਲੱਗ, ਹਾਂ ਜੇ ਬਾਹਰ ਨਾ ਜਾਂਦੀ, ਗੋਭੀ ਲੱਗੀ ਬਹੁਤ ਸੀ।
ਗੋਭੀ ਤਾਂ 5 ਰੁਪਏ ਕਿਲੋ ਨਹੀਂ ਪੁੱਛਣੀ ਸੀ ਕਿਸੇ ਨੇ, ਬਾਹਰ ਨਾ ਜਾਂਦੀ। ਨਵਾਂ 900 ਰੁਪਏ ਕੱਟਾ।
ਤੇ ਬਾਕੀ ਬਾਈ ਜੀ ਦਾ ਨੰਬਰ ਹੈਗਾ ਜੀ ਆਪਣਾ, ਇੱਧਰ ਲਿਖਿਆ ਸੀ
ਗੁਰੂ ਨਾਨਕ ਫਰੂਟ ਕੰਪਨੀ, 9841 33283।
98141 ਤੇ 33283, 98141 33283। ਕਨੈਕਟ ਬਾਈ ਨਾਲ ਕਰ ਲਿਓ ਜੀ, ਪਿਆਜ਼ ਤੇ ਆਲੂ ਦੇ ਰੇਟ ਪੁੱਛੇ ਬਾਈ ਤੋਂ। ਹੋਰ ਬਾਊ ਜੀ ਠੀਕ ਹੈ ਜੀ, ਸਿਹਤਾਂ ਕਾਇਮ?
ਹਾਂਜੀ, ਠੀਕ ਹੈ ਬਾਈ, ਠੀਕ ਹੈ ਬਾਈ।
ਚਲੋ ਵਧੀਆ ਜੀ।